ਲੈ ਵੀ ਕੈਨੇਡਾ ਦੇ ਵਿੱਚ ਸੱਥ 'ਚ ਪਹੁੰਚ ਚੁੱਕਿਆ ਵਾਂ, ਆਪਣੇ ਪੰਜਾਬੀਆਂ ਦੀ ਬਾਬਿਆਂ ਦੀ ਸੱਥ ਲੱਗੀ ਹੋਈ ਆ। ਬਾਬਾ ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ? ਚੜ੍ਹਦੀ ਕਲਾ। ਨਾ ਚੰਗੇ ਭਲੇ ਨਹੀਂ ਸੀ ਉੱਥੇ ਬੋਰਡ ਥੱਲੇ ਬੈਠੇ ਹੁੰਦੇ ਆਪਾਂ ਵੀ, ਇੱਥੇ ਹੁਣ ਆਹ ਬੈਂਚਾਂ ਜਾਂ ਤੇ ਬੈਠੇ ਆ, ਚੰਗਾ ਭਲਾ ਥੜਾ ਹੁੰਦਾ ਸੀ। ਹੈਂ ਇੱਥੇ ਵਧੀਆ।
ਨਹੀਂ ਨਹੀਂ, ਬਹੁਤ ਵਧੀਆ
ਤੇ ਗੱਲ ਇਹ ਹੁਣ ਹੈਗੀ ਆਪਾਂ ਕਈਆਂ ਪਿੰਡਾਂ ਦੇ ਇੱਧਰੋਂ ਗੱਲਬਾਤ ਸ਼ੁਰੂ ਕਰਦੇ। ਇੱਧਰ ਸੂਰਜ ਬੜਾ ਲਿਸ਼ਕਦਾ ਲੱਖੇ ਵੀਰੇ, ਇੱਧਰ ਆਈ ਕਰ। ਹੋਰ ਕਿੱਪੇ ਵੀਰੇ ਕੀ ਹਾਲ ਨੇ? ਮੈਂ ਕਹਿੰਦਾ ਆਏ ਆ ਵੀ ਜਿਵੇਂ ਕਿਸਾਨ ਯੂਨੀਅਨ ਰਜਿਸਟਰ ਕਰਾਉਣ ਵਾਲੀ ਰਹਿ ਗਈ ਹੁੰਦੀ ਆ, ਪੱਗ ਉਹੀ ਆ।
ਹਾਂ, ਬਣਾ ਲਈ ਬਣਾ ਲਈ
ਹੈ ਆ। ਮੈਕ ਤੁਹਾਡੇ ਲਾਈਏ ਪਹਿਲਾਂ ਤਾਂ, ਕਿੱਥੇ ਚਲਾ ਦਈਏ? ਠੰਡ ਪੈਣ ਲੱਗ ਗਈ, ਜਿੱਪਾਂ ਜੁੱਪਾਂ ਪੂਰੀਆਂ ਕਰੜੀਆਂ ਕਰਕੇ ਚਾੜੀਆਂ ਹੋਈਆਂ।
ਉਹ ਬਰਫ਼ ਪੈਣ ਲੱਗ ਜਾਣੀ ਹੁਣ ਬਸ ਹੋਰ ਮਹੀਨੇ
ਨਹੀਂ ਗੱਲ ਹੈਗੀ ਏ ਵੀ ਉੱਥੇ ਜ਼ਿਆਦਾ ਨਹੀਂ ਸੀ ਮੌਜ ਉੱਥੇ?
ਨਹੀਂ, ਇੱਥੇ ਵੀ ਨਜ਼ਾਰਾ।
ਇੱਥੇ ਉਹੀ ਨਾ ਨਾ ਕਹੀ ਜਾਂਦੇ ਹੋ ਵੀ ਹੁਣ ਚਲਾ ਕੇ ਫਸੇ ਹੋਏ।
ਇੱਥੇ ਬਾਹਲਾ ਨਜ਼ਾਰਾ।
ਕਿਵੇਂ ਕੀ ਨਜ਼ਾਰਾ ਇੱਥੇ?
ਉੱਥੇ ਫਿਕਰ ਸੀ ਕਿਤੇ ਮਾਂ ਮੈਂ ਅੰਦਰ ਕਰਦੇ, ਕਿਤੇ ਪੱਠੇ ਪਾ ਲਾ, ਕਿਤੇ ਕੁਛ ਕਰ ਲਾ, ਇੱਥੇ ਕੋਈ ਫਿਕਰ ਨਹੀਂ, ਫਾਕਾ ਨਹੀਂ, ਰੋਟੀਆਂ ਖਾ ਲਈਆਂ ਪਾਰਕ ਚ ਆ ਕੇ।
ਤੇ ਇੱਥੇ ਆਏ ਨੇ ਨਾ ਫਿਰ ਹੁਣ ਗੋਡੇ ਗੋਡੇ ਸਨੋ ਚੜ ਜਾਣੀ ਆ ਤੇ ਬੁਰੇ ਹਾਲ ਕਹਿੰਦੇ।
ਉਦੋਂ ਇੰਡੀਆ ਉੱਠ ਜਾਂਗੇ ਮਹੀਨਾ।
ਅੱਛਾ, ਉਦੋਂ ਨੂੰ ਇੰਡੀਆ ਹੋ ਜਾਓਗੇ। ਨਹੀਂ ਠੀਕ ਆ ਗੱਲ ਠਾਲ। ਉਹ ਇਹ ਗੱਲ ਇਹ ਆ ਵੀ ਪਿੰਡ ਤਾਂ ਫਿਰ ਯਾਦ ਆਉਂਦਾ ਹੀ ਹੋਣਾ, ਉਹ ਤਾਂ ਫਿਰ ਜ਼ਿਆਦਾ ਉੱਥੋਂ ਵਾਲੀ ਨਜ਼ਾਰਾ ਤਾਂ ਨਹੀਂ ਮਿਲਣਾ।
ਪਿੰਡ ਤਾਂ ਆਉਂਦਾ ਯਾਦ ਆਉਂਦਾ ਉੱਥੇ ਅਕਸਰ ਨਿੱਕੇ
ਹੁਣ ਮੈਨੂੰ ਵੀ ਹੋ ਗਏ ਦੋ ਕੁ ਮਹੀਨੇ ਦੇਖਦਿਆਂ ਨੂੰ, ਪਿੰਡ ਵਾਲਾ ਨਜ਼ਾਰਾ ਤਾਂ ਹੈ ਨਹੀਂਗਾ।
ਨਹੀਂ ਨਹੀਂ, ਉਹ ਤਾਂ ਹੈ ਨਹੀਂ ਨਜ਼ਾਰਾ ਹੂੰ
ਹਨਾ। ਉਹ ਗੱਲ ਵੱਡੀ ਆ। ਤੇ ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਖੋਸਾ ਰਣਧੀਰ ਜੀ।
ਤੇ ਮੈਂ ਪੁੱਛ ਲਈ ਪਿੰਡਾਂ ਤੋਂ ਹੈ ਕਿਹੜੇ ਕਿਹੜੇ ਪਿੰਡ ਦੇ ਬੰਦੇ। ਲੱਖੇ ਵੀਰੇ ਇੱਧਰ ਆਪਾਂ ਗੱਲਬਾਤ ਕਰਦੇ ਜਾਂਦੇ ਆ, ਮੈਨੂੰ ਫੜਾ ਦਿਓ ਕੈਮਰਾ, ਮੈਨੂੰ ਫੜਾ ਦਿਓ। ਆਪਾਂ ਪਿੰਡ ਪੁੱਛ ਲਈਏ ਕਿਹੜੇ ਕਿਹੜੇ। ਬਾਬਾ ਜੀ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਹੈ ਜੀ?
ਮੇਰਾ ਗੁਰਦਾਸਪੁਰ ਜ਼ਿਲ੍ਹੇ 'ਚ ਪਿੰਡ ਔਲਖ ਆ ਜੀ।
ਗੁਰਦਾਸਪੁਰ ਜ਼ਿਲ੍ਹੇ 'ਚ ਔਲਖ।
ਹਾਂ
ਠੀਕ ਆ। ਲੱਖੇ ਬਾਈ ਤੁਹਾਡਾ ਤਾਂ ਖੋਸਾ ਰਣਧੀਰ।
ਹਾਂਜੀ।
ਠੀਕ ਆ। ਤੇ ਬਾਈ ਜੀ ਤੁਹਾਡਾ ਪਿੰਡ ਕਿਹੜਾ ਜੀ?
ਸ੍ਰੀ ਮੁਕਤਸਰ ਸਾਹਿਬ, ਉੜਾਂਗ ਪਿੰਡ ਆਪਣਾ।
ਉੜਾਂਗ।
ਹਾਂਜੀ।
ਠੀਕ ਆ। ਹਾਂਜੀ ਬਾਬਾ ਜੀ।
ਸਾਡਾ ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ।
ਮਿਰਜ਼ੇ ਕੇ, ਜ਼ਿਲ੍ਹਾ ਫਿਰੋਜ਼ਪੁਰ। ਇੱਧਰਲੇ ਪਾਸੋਂ ਆਹ ਫਾਂਟ ਲਾ ਲਈਏ। ਹਾਂਜੀ ਬਾਬਾ ਜੀ।
ਸਾਡਾ ਪਿੰਡ ਬਲੀ ਵਾਲਾ ਜੀ, ਮਾਛੜ ਲੁਧਿਆਣਾ 'ਚ ਪੈਂਦਾ ਜ਼ਿਲ੍ਹਾ ਇਹ।
ਲੁਧਿਆਣੇ 'ਚ ਆ ਗਿਆ।
ਹਾਂਜੀ।
ਠੀਕ ਆ। ਤੇ ਤੁਹਾਡਾ ਵੀ ਹੈਗਾ ਖੋਸਾ ਹੀ ਹੈ ਨਾ? ਖੋਸਾ ਰਣਧੀਰ।
ਹਾਂਜੀ।
ਹਾਂਜੀ ਬਾਈ ਜੀ ਆਪਣਾ ਜੀ?
ਮੇਰਾ ਜੀ ਅੰਮ੍ਰਿਤਸਰ ਜ਼ਿਲ੍ਹਾ ਮਜੀਠਾ, ਪਿੰਡ ਜੇਠੂ ਨੰਗਲ।
ਅੱਛਾ, ਮਜੀਠੇ ਹਲਕੇ ਤੋਂ ਆ ਗਏ।
ਮਜੀਠੇ ਹਲਕੇ ਤੋਂ, ਜੇਠੂ ਨੰਗਲ ਪਿੰਡ।
ਹਾਂ ਠੀਕ ਆ ਠੀਕ ਆ, ਮਜੀਠਾਂ ਦੀ ਚੜ੍ਹਾਈ ਆ ਵੀ। ਹਾਂਜੀ ਬਾਬਾ ਜੀ ਆਪਣਾ ਹੀ ਪਿੰਡ ਜੀ?
ਛਿੱਜੜਵਾੜੀ ਜੀ, ਡਿਸਟ੍ਰਿਕਟ ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ। ਹਾਂਜੀ ਬਾਬਾ ਜੀ।
ਡਿਸਟ੍ਰਿਕਟ ਲੁਧਿਆਣਾ, ਪਿੰਡ ਸਿੱਧਵਾਂ ਕਲਾਂ।
ਸਿੱਧਵਾਂ ਕਲਾਂ ਸਾਡੇ ਨੇੜਿਓਂ ਆ ਗਏ। ਹਾਂਜੀ ਬਾਬਾ ਜੀ।
ਪਿੰਡ ਬਾਬਾ ਝਬਾਲ।
ਝਬਾਲ, ਤਰਨਤਾਰਨ, ਮਾਝੇ ਵਾਲੇ ਜਰਨੈਲ ਆ ਗਏ।
ਡਿਸਟ੍ਰਿਕਟ ਤਰਨਤਾਰਨ। ਬਾਬਾ ਬੁੱਢਾ ਝਬਾਲ। ਹਾਂਜੀ
ਹਾਂ ਬਿਲਕੁਲ। ਹਾਂਜੀ ਬਾਬਾ ਜੀ।
ਮਾਛੀਵਾੜਾ ਸਾਹਿਬ, ਲੁਧਿਆਣਾ ਜ਼ਿਲ੍ਹਾ ਜੀ।
ਮਾਛੀਵਾੜਾ ਸਾਹਿਬ, ਠੀਕ ਆ। ਹਾਂਜੀ ਵੀਰੇ।
ਮੁੱਲਾਂਪੁਰ, ਲੁਧਿਆਣਾ ਜ਼ਿਲ੍ਹਾ ਜੀ।
ਮੁੱਲਿਆਪੁਰ, ਇਹ ਵੀ ਸਾਡੇ ਨੇੜੇ ਆ ਗਿਆ। ਹਾਂਜੀ।
ਸੈਦੋ ਕੇ।
ਸੈਦੋ,
ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ।
ਇਹ ਵੀ ਸਾਡੇ ਹਲਕੇ ਚੋਂ ਹੀ ਆ ਗਏ। ਇੱਕੋ ਬੰਦੇ ਨੂੰ ਵੋਟਾਂ ਪਾਈਆਂ ਲੱਗਦੀਆਂ ਆਪਾਂ। ਹਾਂ ਹਾਂਜੀ ਬਾਬਾ ਜੀ।
ਪਿੰਡ ਚੋਲਾ ਸਾਹਿਬ, ਜ਼ਿਲ੍ਹਾ ਤਰਨਤਾਰਨ।
ਚੋਲਾ ਸਾਹਿਬ। ਹਾਂਜੀ ਬਾਈ ਜੀ।
ਪਿੰਡ ਜਲਮਾਣਾ, ਜ਼ਿਲ੍ਹਾ ਕਰਨਾਲ, ਹਰਿਆਣਾ ਤੋਂ।
ਹਰਿਆਣਾ ਤੋਂ। ਲੈ ਇਹ ਤਾਂ ਹੁਣ ਇੰਟਰਸਟੇਟ ਕੰਮ ਹੋ ਗਿਆ।
ਹਾਂਜੀ, ਹਾਂਜੀ,
ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ। ਲੈ ਵੀ ਹਰ ਮਾਝੇ ਦੇ ਵੀ, ਬਈ ਦੁਆਬੇ ਦਾ ਨਹੀਂ ਬੰਦਾ ਸੀਗੇ ਇੱਕ, ਮੈਂ ਕਹਿੰਦਾ ਤੁਸੀਂ ਸੀ ਬਾ ਦੁਆਬੇ ਤੋਂ?
ਦੁਆਬੇ ਨਹੀਂ, ਮੈਂ ਮਾਝੇ ਚੋਂ।
ਮਾਝੇ ਚ ਆ ਸਾਰੇ, ਮ- ਦੁਆਬੇ ਵਾਲਾ ਨਹੀਂ ਬੰਦਾ ਆਪਣੇ ਚ ਕੋਈ, ਹੈ ਨਾ?
ਮਾਝੇ ਦੁਆਬੇ ਦੇ ਹੈਗੇ, ਦੁਆਬੇ 'ਚ ਨਹੀਂ, ਦੁਆਬੇ ਦੇ ਹੈਗੇ ਬੰਦੇ, ਆਏ ਨਹੀਂ ਅੱਜ।
ਆਏ ਨਹੀਂ
ਹੈਗੇ ਸੀ ਇਹ
ਆਏ ਨਹੀਂ ਅੱਜ।
ਮੁੜ ਗਏ ਨਾ, ਉਹ ਮੁੜ ਗਏ।
ਹੁਸ਼ਿਆਰਪੁਰ ਜ਼ਿਲ੍ਹੇ। ਨਹੀਂ ਨਹੀਂ ਹੈਗੇ ਤੇ ਨਹੀਂ, ਉਹ ਵੀ ਨਹੀਂ।
ਚਲੋ ਆ ਜਾਣਗੇ ਉਦੋਂ ਹਾਰੀ ਲਵਾ ਲਾਂਗੇ ਆਪਾਂ, ਆਹ ਲਾ ਦਈਏ ਮੈਕ।
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ, ਠੀਕ ਆ।
ਬਾਬਾ ਜੀ ਫਿਰ ਕਿਵੇਂ ਹੋ? ਗੱਲ ਹੈਗੀ ਇਹ ਵੀ ਸੱਥਾਂ ਉੱਥੇ ਤਾਂ ਸੁੰਨੀਆਂ ਕਰਿਆ ਹੋ ਤੁਸੀਂ?
ਸੱਥਾਂ ਉੱਥੇ ਕਾਹਦੀਆਂ ਰਹੀਆਂ ਹੁਣ?
ਹਾਂ,
ਪੰਜਾਬ 'ਚ ਵੀ ਕੋਈ ਸੱਥਾਂ ਨਹੀਂ ਹੁਣ ਵੈਸੇ ਵੇਖਿਆ ਜਾਵੇ।
ਨਹੀਂ ਨਹੀਂ ਹੈਗੀਆਂ ਹਜੇ, ਮੈਂ ਤਾਂ ਦੋ।
ਕੁਝ ਪਿੰਡਾਂ 'ਚ ਹੈਗੀਆਂ ਵਾ, ਕੁਝ ਪਿੰਡਾਂ 'ਚ ਹੀ ਆ, ਪਰ ਉੱਥੇ ਉਹੋ ਜਿਹੀਆਂ ਸੱਥਾਂ ਵੀ ਹੁਣ ਇੱਥੇ, ਪਰ ਉਹ ਜੋ ਪੰਜਾਬ 'ਚ ਪਹਿਲੀਆਂ ਸੱਥਾਂ ਵੇਖੀਆਂ ਨਾ ਨਿੱਕੇ ਹੁੰਦਿਆਂ ਨੇ, ਜੋ ਸਾਡੇ ਵੱਡ ਵਡੇਰੇ ਬਾ ਚਾਚੇ ਤਾਏ ਜੋ ਜਿਨ੍ਹਾਂ ਸੱਥਾਂ 'ਚ ਬਹਿੰਦੇ ਹੁੰਦੇ, ਉਹ ਸੱਥ ਮੈਂ ਇੱਥੇ ਵੇਖ ਰਿਹਾ ਹੁਣ।
ਹਾਂ, ਅੱਛਾ, ਇਹ ਹੁਣ ਉੱਥੋਂ ਨਾਲ ਸਵਾਦ ਇੱਥੇ ਵੱਧਦਾ।
ਉਹ ਹਾਂ, ਉੱਥੇ ਇਦਾਂ ਤਾਸ਼ ਨਾ ਦੁਪਹਿਰੇ ਤਾਸ਼ ਖੇਡਦੇ ਹੁੰਦੇ ਸੀ ਅਸੀਂ ਜਦੋਂ ਨਿੱਕੇ ਨਿੱਕੇ ਹੋਣਾ, ਤੇ ਪਿੱਪਲ ਦੀਆਂ ਬੋਹੜ ਦੀਆਂ ਛਾਵਾਂ ਹੋਣੀਆਂ, ਥੜਿਆਂ ਤੇ ਬਹਿ ਕੇ ਤਾਸ਼ਾਂ ਖੇਡਣੀ, ਤੇ ਅਸੀਂ ਵੀ ਲਾਗੇ ਬੈਠੇ ਰਹਿਣਾ।
ਹਾਂ,
ਉਹ ਚੀਜ਼ ਮੈਂ ਇੱਥੇ ਜਦੋਂ ਤਾਸ਼ ਖੇਡਦੇ ਆ ਨਾ, ਉਹ ਚੀਜ਼ ਮੈਨੂੰ ਯਾਦ ਆਉਂਦੀ ਇੱਥੇ, ਉਹ ਪੁਰਾਣੀ ਯਾਦ ਜਿਹੜੀ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਦੀ, ਚਾਲੀ ਸਾਲ ਪਹਿਲਾਂ ਦੀ ਗੱਲ ਆ ਇਹ।
ਮਨ ਭਰਦਾ।
ਤੇ ਮੇਰੀ ਵੀ ਅਠਵੰਜਾ ਉਣਾਹਠ ਸਾਲ ਉਮਰ ਹੋ ਗਈ ਆ, ਤੇ ਚਾਲੀ ਸਾਲ ਪਹਿਲਾਂ ਦੀ ਗੱਲ ਕਰਦਾ, ਜਿਹੜੀਆਂ ਰੌਣਕਾਂ ਪਿੰਡ ਦੀਆਂ ਵੇਖੀਆਂ।
ਅੱਛਾ, ਹੂੰ
ਪਰ ਉਹ ਪਿੰਡਾਂ 'ਚ ਹੁਣ ਮੈਂ ਜਾਂਦਾ, ਮੈਂ ਪਿਛਲੇ ਬੱਤੀ ਸਾਲ ਤੋਂ ਗੁਰਦਾਸਪੁਰ ਰਹਿੰਦਾ ਵਾਂ, ਪਰ ਜਦੋਂ ਕਿਤੇ ਪਿੰਡ ਜਾਈਦਾ ਨਾ, ਜੀ ਕਰਦਾ ਉਹਨਾਂ ਸੱਥਾਂ 'ਚ, ਉਹ ਸੱਥਾਂ ਲੱਭਦੀਆਂ ਪਰ ਨਹੀਂ ਉਹ ਲੱਭਦੀਆਂ ਸਾਨੂੰ ਉਹ ਰੌਣਕਾਂ ਪਿੰਡਾਂ 'ਚ ਵੀ।
ਜੀ, ਹਾਂ। ਇੱਕ ਇੱਥੇ ਸੋਚਿਆ ਵੀ ਬੁਢਾਪਾ, ਕੱਲਾਪਣ ਜ਼ਿਆਦਾ, ਉਹ ਮਾੜਾ ਇੱਥੋਂ ਦਾ। ਇਹ ਇਹਦੇ ਵਿੱਚ ਤੁਸੀਂ ਹੁਣ ਦੇਖੋ, ਤੁਹਾਡੀ ਵੀ ਉਮਰ ਕਾਫੀ ਹੋ ਗਈ ਹੈ ਹਨਾ, ਵੀ ਇੱਥੋਂ ਦੇ ਇਕੱਲਾਪਣ ਮਾੜਾ ਵੀ ਆਹ ਆਹ ਘਰ ਬਣੇ ਆ ਲੱਕੜ ਦੇ।
ਬਿਲਕੁਲ। ਹਾਂਜੀ ਹਾਂਜੀ। ਮੇਨ ਗੱਲ ਆ ਨਾ, ਇੱਥੇ ਲੱਕੜ ਦੇ ਘਰ ਆ, ਅਸੀਂ ਇਕੱਲੇ ਘਰ ਕਿਤੇ ਬਾਹਰ ਨਹੀਂ ਜਾ ਸਕਦੇ, ਘੁੰਮ ਫਿਰ ਨਹੀਂ ਸਕਦੇ, ਅੰਦਰਾਂ 'ਚ ਬੈਠੇ ਰਹਿੰਦੇ ਆ, ਟੀਵੀ ਵੇਂਹਦੇ ਰਹੀਦਾ।
ਹਾਂ
ਪਰ ਜੋ ਇੱਥੇ ਅਸੀਂ ਫਨ ਕਰੀਦਾ ਆਣ ਕੇ ਸ਼ਾਮ ਨੂੰ ਘੰਟਾ ਦੋ ਘੰਟੇ ਬਹੀਦਾ ਵਾ, ਦੁਪਹਿਰੇ ਵੀ ਗੇੜਾ ਵੱਜ ਜਾਂਦਾ ਕਈ ਵਾਰਾਂ, ਤੇ ਬੜਾ ਆਨੰਦ ਆਈ।
ਹਾਂ ਹੂੰ ਆ ਮੈਂ ਦੇਖਿਆ ਤੁਸੀਂ ਦੁਪਹਿਰੇ ਹੀ ਆ ਜਾਂਦੇ ਹੋ, ਦੋ ਘੰਟੇ ਵਾਲੀ ਗੱਲ ਨਹੀਂ, ਪੰਜਾਂ ਛੇਆਂ ਘੰਟੇ ਵਾਲੀ ਗੱਲ ਆ।
ਮੈਂ ਹਾਂਜੀ ਹਾਂਜੀ, ਨਹੀਂ ਉਦੋਂ ਤਾਂ ਗੇੜਾ ਗੂੜਾ ਮਾਰ ਜਾਈਦਾ, ਵੈਸੇ ਸੈਰ ਹੋ ਜਾਂਦੀ ਨਾ, ਰੋਟੀ ਰਾਟੀ ਖਾਧੀ ਜਾਂਦੀ ਆ।
ਹਾਂ ਬਿਲਕੁਲ ਬਿਲਕੁਲ।
ਹਾਂ ਹਾਂ, ਤੇ
ਨਹੀਂ ਗੱਲ ਇਹ ਆ ਵੀ ਉਹ ਇਕੱਲਾਪਣ ਬੁਢਾਪੇ ਨੂੰ ਮਾਰਦਾ ਹਨਾ,
ਉਹ ਵੀ ਬੜਾ ਹੈ ਖਤਰਨਾਕ ਹੀ ਹੈ, ਖਤਰਨਾਕ ਹੀ, ਜਿਹੜਾ ਅੰਦਰ ਵੜੇ ਰਹਿਣਾ, ਟੀਵੀ ਵੇਂਹਦੇ ਰਹਿਣਾ, ਉਹ ਸਿਹਤ ਵਾਸਤੇ ਵੀ ਮਾੜਾ ਹੀ ਆ।
ਖਤਰਨਾਕ ਆ ਉਹ। ਹੂੰ ਜਿਹੜੀ ਹੁਣ ਭਾਈਚਾਰਕ ਸਾਂਝ ਦੀ ਆਪਾਂ ਗੱਲ ਕਰਦੇ ਹੁੰਨੇ ਆ, ਪੁਰਾਣੇ ਪਰਿਵਾਰ ਇਕੱਠੇ ਹੁੰਦੇ ਸੀ, ਉਹ ਫਿਲਹਾਲ ਅਜੇ ਉੱਥੇ ਇੱਥੇ ਹੈ ਨਹੀਂ ਗੀ ਜਮਾਂ ਹੀ ਗੱਲ।
ਹਾਂਜੀ ਹਾਂਜੀ, ਇੱਥੇ ਤੇ ਆਪੋ ਆਪਣੇ ਘਰਾਂ 'ਚ ਵੜੇ ਰਹਿੰਦੇ ਆ।
ਪ੍ਰਾਈਵੇਸੀ ਘਰਾਂ ਦੇ ਵਿੱਚ ਵੀ ਕਈ ਅੱਗੇ ਚੀਜ਼ਾਂ ਵੰਡੀਆਂ ਹੋਈਆਂ ਨੇ ਵੀ ਕਮਰਾ ਅਲੱਗ-ਅਲੱਗ ਸਾਰਿਆਂ ਦਾ ਹੀ
ਹਾਂ ਹਾਂਜੀ ਹਾਂਜੀ, ਤੇ ਇੱਥੇ ਆਣ ਕੇ ਅਸੀਂ ਉਹ ਚੀਜ਼ ਅਲੱਗ-ਅਲੱਗ ਘਰਾਂ ਦੇ ਵਿੱਚ ਨਹੀਂ ਹੋ ਰਹੀ, ਤੇ ਆਪਣੇ ਕਮਰੇ 'ਚ ਵੜ ਜਾਣਾ ਸਾਰਿਆਂ ਨੇ, ਪ੍ਰਾਈਵੇਸੀ।
ਨਾ, ਪ੍ਰਾਈਵੇਸੀ ਬਾਹਲਾ ਕਹਿੰਦੇ ਆ।
ਹਾਂ ਬਿਲਕੁਲ ਬਿਲਕੁਲ, ਵੀ ਆਪਣੇ ਕਮਰੇ ਨਾਲ ਵੀ ਨਿਆਣੇ ਕੰਮਾਂ 'ਚ ਬਿਜੀ ਹੁੰਦੇ ਆ, ਨਿਆਣੇ ਵੀ ਲਾਗੇ ਆਣ ਕੇ ਕਿਤੇ ਛੁੱਟੀ ਵਾਲੇ ਦਿਨ ਸ਼ਨੀਚਰ ਐਤਵਾਰ ਕਿਤੇ ਨਿਆਣੇ ਬਹਿੰਦੇ ਲਾਗੇ, ਵੀ ਸਵੇਰੇ ਨਿਆਣੇ ਜਦੋਂ ਸੁੱਤੇ ਹੋਈਦਾ ਉਦੋਂ ਚੱਲ ਜਾਂਦੇ, ਸ਼ਾਮਾਂ ਨੂੰ ਸੌਈਦਾ ਫੇਰ ਆਉਂਦੇ ਆ ਨਿਆਣੇ, ਸੁੱਤੇ ਪਏ ਆਉਂਦੇ ਆ ਨਿਆਣੇ।
ਬਿਲਕੁਲ ਬਿਲਕੁਲ ਜਮਾ। ਹਾਂ ਹੂੰ
ਅਸੀਂ ਉਹਨਾਂ ਦੇ ਕਹਾ ਨਿਆਣੇ ਦੇ ਨਿਆਣੇ ਸਾਂਭਣ ਲਈ ਇੱਥੇ ਆਏ ਆ, ਹੁਣ ਹਿਸਾਬ ਨਾਲ ਵੇਖਿਆ ਜਾਵੇ ਤੇ ਵੀ ਉਹਨਾਂ ਦੇ ਨਿਆਣੇ ਸਾਂਭਣ ਡਏ ਆ।
ਬਿਲਕੁਲ ਬਿਲਕੁਲ, ਇਹ ਇਹ ਆ ਹਨਾ ਗੱਲ।
ਹਾਂ ਬਸ ਬਸ ਇਹੋ ਹੀ ਗੱਲ ਆ। ਤੇ ਅਸੀਂ ਵੀ ਸੋਚਦੇ ਹਾਂ ਵੀ ਚਲੋ ਵੀ ਬਾਅਦ ਚ ਨਿਆਣੇ ਇੱਥੋਂ ਅਸੀਂ ਜੇ ਇੰਡੀਆ ਇਕੱਲੇ ਰਹੀਏ, ਇੰਡੀਆ ਭੱਜਣਗੇ ਸਾਡੇ ਵਾਸਤੇ, ਕੱਲ੍ਹ ਨੂੰ ਕੋਈ ਬੁੱਢੇ ਹੈਗੇ ਆ ਕਿਤੇ ਹਵੀ ਨਵੀ ਵੀ ਹੋ ਜਾਂਦੀ ਸਾਡੇ ਨਾਲ, ਤੇ ਅਸੀਂ ਸਿਰਫ ਇਹਨਾਂ ਦਾ ਫਾਇਦਾ ਸੋਚਣ ਲਈ ਵੀ ਇਹਨਾਂ ਦੇ ਲਾਗੇ ਆ ਗਏ, ਵੀ ਕੱਲ੍ਹ ਨੂੰ ਕਿਤੇ ਠਾਂ ਤਾਂ ਹੁੰਦੇ ਤਾਂ ਸਾਨੂੰ ਕੱਖਾਂ 'ਚ ਤਾਂ ਵਲੇਟ ਤੇ ਦੇਣਗੇ ਨਾ ਇਹ।
ਹਾਂ, ਤੇ ਦੂਜੀ ਗੱਲ, ਹੂੰ ਹੂੰ ਜੀ, ਹੂੰ ਸਹੀ ਆ।
ਨਹੀਂ, ਸਹੀ ਗੱਲ।
ਆ ਵੀ ਉੱਥੇ ਭੱਜੇ ਜਾਣਗੇ, ਮਗਰ ਭੱਜੇ ਜਾਣਗੇ, ਖਰਚਾ ਕਰਨਗੇ, ਕੰਮ ਦਿਹਾੜੀਆਂ ਭੰਨਣਗੇ, ਆਪਣਾ ਪੈਸੇ ਦੀ ਤੇ ਨੁਕਸਾਨ ਹੈ, ਵੀ ਚਲੋ ਇਹਨਾਂ ਦੇ ਲਾਗੇ ਬੈਠੇ ਆ ਤੇ
ਹੂੰ ਨਹੀਂ, ਇਹ ਤਾਂ ਨਾ ਮੈਨੂੰ ਲੱਗਦਾ ਵੀ ਸ਼ਾਇਦ
ਤੇ ਹੈ ਇੱਥੇ ਓਵਰਆਲ ਵੇਖਿਆ ਜਾ ਜੋ ਮੌਜਾਂ ਪੰਜਾਬ ਦੀਆਂ ਨਾ ਉਹ ਇੱਥੇ ਨਹੀਂ ਲੱਭਦੀਆਂ।
ਉਹ ਇਹ ਅਸਲ ਗੱਲ ਮੈਂ ਆਹੀ ਚਾਹੁੰਦਾ ਵਾਂ, ਤੁਹਾਡੀਆਂ ਅੱਖਾਂ 'ਚ ਜੋ ਮੈਨੂੰ ਲੱਗ ਗੱਲ ਝਲਕਦੀ ਆ ਹਨਾ, ਇਹ ਹੈ ਪੰਜਾਬ ਤਾਂ ਪੰਜਾਬ ਹੀ ਹੈ ਨਾ ਫਿਰ, ਭਾਵੇਂ ਠੀਕ ਆ ਕਿ ਕੁਛ ਵੀ ਲਾ ਲਓ।
ਹਾਂ ਅਸਲ ਜਿਹੜੀ ਹਾਂ ਬਸ ਜੋ ਹਾਂ ਜੋ ਪੰਜਾਬ ਜਿੱਦਾਂ ਵੀ ਮਰਜ਼ੀ ਆ ਕਿ ਉੱਥੇ ਵੀ ਅਸੀਂ ਰਾਜੇ ਸੀ, ਐਸ਼ ਕਰਨ ਡੇ ਵੀ।
ਰਾਜੇ ਸੀ।
ਹਿਸਾਬ ਨਾਲ ਵੇਖਿਆ ਜਾਵੇ ਤੇ ਅਸੀਂ ਲੱਖ ਰੁਪਇਆ ਮਹੀਨੇ ਦੀ ਮੈਂ ਪੈਨਸ਼ਨ ਲੈਂਦਾ ਵਾਂ, ਦੋਵੇਂ ਜਾਣੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਪੈਨਸ਼ਨ ਲੈਣ ਡੇ, ਤੇ ਉੱਥੇ ਸਾਨੂੰ ਕੋਈ ਕਮੀ ਨਹੀਂ ਕਿਸੇ ਚੀਜ਼ ਦੀ, ਪੈਸੇ ਖਣੋ ਕੋਈ ਕਮੀ ਨਹੀਂ ਆ, ਸਿਰਫ ਅਸੀਂ ਪਿਆਰ ਹੀ ਜਿੱਦਾਂ ਨਿਆਣਿਆਂ ਨਾਲ ਰਹਿ ਕੇ ਉਹ ਚੀਜ਼ ਲੱਭਣੀ।
ਹਾਂ ਹਾਂ ਹੂੰ ਨਹੀਂ, ਤੁਹਾਡੇ ਬੱਚਾ ਆਇਆ ਸੀ ਇੱਧਰ, ਪਰਿਵਾਰ ਆਇਆ?
ਬੇਟਾ ਬੇਟਾ ਮੇਰਾ ਉਹਦੇ ਕਰਕੇ ਇੱਕੋ ਬੇਟਾ।
ਅੱਛਾ, ਉਹਦੇ ਕਰਕੇ ਤੁਸੀਂ ਆਉਣਾ ਪਿਆ। ਹਾਂ, ਉਹਨੇ ਦਿਲ ਨਹੀਂ ਲਾਇਆ ਉੱਧਰ, ਕਹਿੰਦਾ ਇੱਧਰ ਹੀ ਆਉਣਾ।
ਉਹ ਕਹਿੰਦਾ ਮੈਂ ਉੱਥੇ ਇਕੱਲਾ ਕੀ, ਵੀ ਉੱਥੇ ਕੰਮ ਹੀ ਹੈ ਨਹੀਂ, ਜਦੋਂ ਪਲੱਸ ਟੂ ਕੀਤੀ ਕੰਮ ਹੀ ਕੋਈ ਨਹੀਂ ਉੱਥੇ ਨਿਆਣੇ ਨੂੰ।
ਹੂੰ, ਤਾਂ ਕਰਕੇ ਫਿਰ ਇੱਧਰ ਆ ਗਿਆ।
ਅਸੀਂ ਵੀ ਸੋਚਦੇ ਹਾਂ ਵੀ ਠੀਕ ਆ ਵੀ ਉਹਦੇ ਵਾਸਤੇ ਵੀ ਜੇ ਪੈਸੇ ਚਾਰ ਕਮਾਏ ਆ ਤੇ ਉਹਦੇ ਹੀ ਆ ਇਹ।
ਕਦੇ ਜਾਣ ਦੀ ਸੋਚਦਾ ਨਹੀਂ ਬਾਈ ਉੱਧਰ ਮੁੰਡਾ ਤੁਹਾਡਾ?
ਨਹੀਂ ਉਹ ਨਹੀਂ ਉਹ ਨਹੀਂ ਮੈਂ ਕਿਹਾ ਸੀ, ਮੈਂ ਕਿਹਾ ਚੱਲ ਜਦੋਂ ਇੰਨੇ ਡਿਗਰੀ ਮਿਲ ਗਈ ਨਾ, ਮੈਂ ਕਿਹਾ ਚੱਲ ਹੁਣ ਚੱਲੀਏ, ਅਸੀਂ ਚੌਦਾਂ ਚ ਆਏ ਸੀ ਤੇ ਨਹੀਂ ਮੰਨਿਆ।
ਹਾਂ ਹਾਂ, ਤੁਸੀਂ
ਮੈਂ ਤੈਨੂੰ ਉੱਥੇ ਕਿਤੇ ਨਾ ਕਿਤੇ ਨੌਕਰੀ ਨਾਕਰੀ ਦਵਾ ਦਾਂ ਕਿਸੇ ਫੈਕਟਰੀ ਤੋਂ, ਆਟੋਮੋਬਾਈਲ ਦਾ ਕੀਤਾ ਡਿਪਲੋਮਾ, ਆਪੇ ਆਪਦੇ ਬਿਜ਼ਨਸ ਵੀ ਕਰ ਸਕਦਾ ਤੂੰ।
ਆਪ ਦੇ ਬਿਜ਼ਨਸ ਵੀ ਬਹੁਤ ਕਰ ਸਕਦੇ। ਹੁਣ ਅਸਲ ਇਹ ਤੁਹਾਡੀ ਗੱਲ ਨਹੀਂ, ਇਹ ਸਾਰੇ ਜਿਹੜੇ ਇੱਥੇ ਆਏ ਇਸ ਘਰ ਘਰ ਦੀ ਕਹਾਣੀ ਆ।
ਸਾਰਿਆਂ ਵਾਸਤੇ ਹੀ ਹੈ ਇਹ ਘਰ, ਇਹ ਘਰ ਘਰ ਦੀ ਕਹਾਣੀ ਹੈ, ਮੈਂ ਆਪਣੀ ਕਹਾਣੀ ਦੱਸ ਰਿਹਾ ਤੁਹਾਨੂੰ, ਪਰ ਤੁਸੀਂ ਜਿਹਦੀ ਮਰਜ਼ੀ ਪੁੱਛ ਕੇ ਵੇਖ ਲਓ, ਮੇਰੇ ਹਿਸਾਬ ਨਾਲ ਤਾਂ ਇਹੋ ਹੀ ਕਹਾਣੀਆਂ ਹੋਣਗੀਆਂ, ਕਿਉਂ ਪੰਜਾਬ 'ਚ ਕੰਮ ਹੈ ਨਹੀਂ, ਨਿਆਣਿਆਂ ਨੂੰ ਕੋਈ ਕੰਮ ਨਹੀਂ ਮਿਲਦਾ।
ਹਾਂ, ਇਹ ਘਰ ਘਰ ਦੀ ਮੰਨ ਕੇ ਚੱਲੋ ਇਹ। ਹਾਂ, ਤੁਸੀਂ ਬੋਲ ਪਏ ਹੋ, ਬਹੁਤੇ ਬੋਲਦੇ ਨਹੀਂ
ਹਾਂ ਬਸ ਬਸ ਗੱਲ ਤਾਂ ਹੈ। ਚਲੋ ਕਿਸੇ ਤਰ੍ਹਾਂ ਸਮਝ ਲਓ ਤੁਸੀਂ।
ਕਿ ਹਾਂ ਤੁਸੀਂ ਬੋਲ ਪਏ, ਦੱਸਤਾ ਭਾਈ ਗੱਲ ਆ ਵਾ, ਹੈਗੀ ਸੱਚੀ ਹੀ ਅਸਲ 'ਚ ਗੱਲ ਆ।
ਹਾਂ ਤੇ ਗੱਲ ਅਸਲੀ ਗੱਲ, ਪਰ ਜੋ ਪੰਜਾਬ ਹੈ ਨਾ ਉਹ ਪੰਜਾਬ ਇੱਥੇ ਨਹੀਂ ਲੱਭਦਾ ਸਾਨੂੰ, ਇੱਥੇ ਨਹੀਂ ਲੱਭਦਾ।
ਇੱਥੇ ਨਹੀਂ ਲੱਗਦਾ। ਠੀਕ ਆ ਕਿ ਕੁੜਤਾ।
ਬਈ ਤਾਂ ਹੈ ਵੀ ਅਸੀਂ ਬੁੱਢੇ ਬਾਢੇ ਬਹਿ ਜਾਂਦੇ ਆਣ ਕੇ ਆਪਣੇ ਮਨ ਦੀ ਭੜਾਸ ਖੋਲ ਲਈ ਦੀ, ਕੱਢ ਲਈ ਦੀ ਆ, ਤੇ ਪਰ ਉਹ ਚੀਜ਼ ਨਹੀਂ।
ਹੂੰ, ਕੀ ਉੱਥੇ ਕੀ ਕੰਮ ਕਰਦੇ ਸੀ?
ਮੇਰਾ ਐਜੂਕੇਸ਼ਨ ਡਿਪਾਰਟਮੈਂਟ ਹੀ, ਮੈਂ ਡੀਓ ਦਫ਼ਤਰ ਤੋਂ ਸੀਨੀਅਰ ਅਸਿਸਟੈਂਟ ਰਿਟਾਇਰ ਹੋਇਆ ਹਾਂ।
ਅੱਛਾ ਅੱਛਾ, ਡੀਓ ਸਾਹਿਬ ਜਦੋਂ ਕਹਿੰਦੇ ਸੀ ਵੀ ਡੀਓ ਆਉਣਾ ਤੇ ਜਵਾਕ ਸਿੱਧੇ ਲਾਈਨਾਂ 'ਚ ਬਹਿ ਜਾਂਦੇ ਸੀ।
ਹਾਂ ਬਸ ਬਸ ਡੀਓ ਦਫ਼ਤਰ, ਹਾਂ ਤੇ ਮੈਂ ਉਹਨਾਂ ਦੇ ਉੱਥੇ ਮਤਲਬ ਬੀ ਕਲਾਸ ਪੋਸਟ ਹੁੰਦੀ ਸਾਡੀ ਸੀਨੀਅਰ ਅਸਿਸਟੈਂਟ।
ਜੀ ਜੀ। ਤੇ ਬਲਕਿ ਹੁਣ ਫਿਰ ਇੱਥੇ ਸੀਪ ਵਗੈਰਾ ਚੱਲਦੀ ਆ, ਮਨੋਰੰਜਨ ਚੱਲਦਾ।
ਹੁਣ ਬਸ ਮਨੋਰੰਜਨ ਟਾਈਮ ਪਾਸ ਕਰੀਦਾ ਇਹ ਤੇ ਹੁਣ ਇਹ ਤੇ ਇੱਕ ਟਾਈਮ ਪਾਸ ਆ ਸਾਡਾ, ਬਹਿ ਕੇ ਫਨ ਕਰੀਦਾ ਆਪਸ ਵਿੱਚ ਸਾਰੇ ਬਜ਼ੁਰਗ ਬਹਿ ਕੇ, ਸਾਰੇ ਮਤਲਬ ਕੋਈ ਸੱਠ ਸਾਲ ਦਾ, ਕੋਈ ਪਚਵੰਜਾ ਸਾਲ ਦਾ।
ਜੀ ਬਿਲਕੁਲ ਬਿਲਕੁਲ, ਜਮਾਂ ਸਹੀ ਆ।
ਹਾਂ
ਤੇ ਕਿ ਵੀ ਇਕੱਠ ਆਪਾਂ ਨੂੰ ਵਾਹਵਾ ਵਾ, ਮੈਂ ਕਹਿੰਦਾ ਸਭ ਤੋਂ ਵੱਧ ਇੱਥੇ ਹੀ ਬੈਠਦੇ ਜਾਂ ਰੈਕ ਸੈਂਟਰ ਬੈਠਦੇ ਆ ਨਾ ਬਾਬੇ।
ਹਾਂ ਸੋਸਾਇਟੀ 'ਚ ਵੀ ਹੁੰਦੇ ਆ ਇੱਧਰ।
ਹਾਂ, ਕਈ ਥਾਵਾਂ ਤੇ ਆ ਇਹ ਠੀਕ ਆ ਕਿ ਪਾਰਕ ਚ ਮਾਹੌਲ ਮਿਲ ਗਿਆ ਵਧੀਆ, ਬੈਂਚ ਬੁੰਚ ਲੱਗੇ ਆ, ਪਰ ਸਵਾਦ ਉਹ ਬੋਰਡ ਵਾਲਾ ਉੱਥੇ ਹੀ ਆ।
ਉਹ ਜੋ ਬੋਹੜਾਂ ਦੀਆਂ ਛਾਵਾਂ ਹੁੰਦੀਆਂ ਨਾ, ਠੰਡੀਆਂ ਛਾਵਾਂ ਗਰਮੀਆਂ 'ਚ, ਉਹ ਨਹੀਂ ਲੱਭਦੀਆਂ ਇੱਥੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਉਹ ਉੱਥੇ ਹੀ ਆ ਮਾਹੌਲ ਸਾਰਾ।
ਹਾਂ
ਤੇ ਤਾਂ ਇੱਧਰ ਚੱਲੀ ਜਾਂਦੀ ਆ, ਮੈਂ ਉੱਧਰ ਵੀ ਗੱਲਬਾਤ ਕਰ ਲਈਏ। ਲਓ ਜੀ, ਹੁਣ ਇੱਧਰਲੇ ਪਾਸੇ ਚੱਲਦੇ ਆ ਆਪਾਂ, ਤੁਹਾਡੇ ਨਾਲ ਵੀ ਗੱਲ ਕਰਦੇ ਆ।
ਦੋ ਕੁ ਮਿੰਟ ਮੇਰੇ ਨਾਲ ਕਰ ਲੈ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਆਹ ਲਾ ਦਈਏ ਇੱਥੇ ਇਹ।
ਹਾਂਜੀ
ਲਓ ਜੀ, ਹਾਂਜੀ ਬਾਬਾ ਜੀ, ਕੀ ਨਾਂ ਜੀ?
ਹਾਂਜੀ, ਮੈਂ ਸੁਖਵਿੰਦਰ ਸਿੰਘ ਢਿੱਲੋਂ।
ਨਾਂ ਦੱਸ ਦਿਓ। ਢਿੱਲੋਂ ਸਾਹਿਬ, ਕਿਹੜੇ ਏਰੀਏ ਤੋਂ?
ਹਾਂਜੀ, ਮੇਰਾ ਡਿਸਟ੍ਰਿਕਟ ਹੁਸ਼ਿਆਰਪੁਰ, ਵਿਲੇਜ ਬਰਿਆਣਾ।
ਬਰਿਆਣਾ। ਤੇ ਫਿਰ ਇੱਧਰ ਕਿਵੇਂ ਆਉਣਾ ਹੋਇਆ?
ਹਾਂਜੀ, ਇੱਧਰ ਜੀ ਮੇਰਾ ਬੇਟਾ ਸੀਗਾ ਬਰੈਂਪਟਨ ਦੇ ਵਿੱਚ, ਉਹ ਸੰਨ ਗਿਆਰਾਂ ਦੇ ਵਿੱਚ ਆਇਆ ਅਤੇ ਸਟੂਡੈਂਟ ਵੀਜ਼ੇ 'ਤੇ।
ਅੱਛਾ ਜੀ ਜੀ।
ਉਹ ਸਾਢੇ ਪੰਜ ਸਾਲ ਬਾਅਦ ਪੀਆਰ ਹੋਇਆ।
ਹੂੰ
ਫਿਰ ਕੁਛ ਉਹਦੇ ਦੋਸਤ ਇੱਧਰ ਆਉਣ ਕਰਕੇ ਫਿਰ ਸਾਨੂੰ ਇੱਥੇ ਇਸ ਜਗ੍ਹਾ ਆਉਣਾ ਪਿਆ।
ਹੂੰ ਤੇ ਫਿਰ ਜੀ ਲੱਗ ਗਿਆ ਇੱਥੇ ਕਿ ਨਹੀਂ?
ਇੱਥੇ ਜੀ ਸਗੋਂ ਤੇ ਉੱਥੇ ਨਾਲੋਂ ਜ਼ਿਆਦਾ ਲੱਗਿਆ। ਹਾਂ ਹਾਂ, ਨਹੀਂ ਨਹੀਂ, ਇੱਥੇ ਵਧੀਆ ਆ, ਇੱਥੇ ਪੰਜਾਬੀ ਜ਼ਿਆਦੇ ਆ।
ਪੱਕੀ ਗੱਲ ਐ, ਐਵੇਂ ਨਾ ਕਹਿ ਦਿਓ ਗੱਲ। ਨਹੀਂ, ਬਰੈਂਪਟਨ ਨਾਲੋਂ ਵੱਧ ਲੱਗਿਆ ਜਾਂ ਪੰਜਾਬ ਨਾਲੋਂ ਵੱਧ ਲੱਗਿਆ?
ਨਹੀਂ, ਪੰਜਾਬ ਨਾਲੋਂ ਤਾਂ ਨਹੀਂ ਆ, ਬਰੈਂਪਟਨ ਨਾਲੋਂ ਜ਼ਿਆਦਾ।
ਹਾਂ, ਪੰਜਾਬ ਦੇ ਨਾਲ ਹੀ ਸਿੱਧੀ ਆਈ, ਬਰੈਂਪਟਨ ਕੈਨੇਡਾ ਸਰੀ ਸੁਰੀ ਸਾਰੇ ਇੱਕੋ ਹੀ ਆ, ਪੰਜਾਬ ਦੇ ਨਾਲ ਮੁਕਾਬਲੇ ਗੱਲ ਕਰਨੀ ਆ।
ਪੰਜਾਬ ਨਾਲੋਂ ਪੰਜਾਬ ਦੇ ਨਾਲੋਂ ਤਾਂ ਨਹੀਂ ਆ, ਤੇ ਇੱਥੇ ਉੱਦਾਂ ਬਰੈਂਪਟਨ ਨਾਲੋਂ ਜ਼ਿਆਦਾ ਇੱਥੇ ਪੂਰਾ ਇਹ ਪੰਜਾਬ ਹੀ ਹੋ ਗਿਆ ਆ, ਸਮਝ ਲਓ।
ਹਾਂ, ਹੂੰ, ਬਿਲਕੁਲ,
ਹਾਂ ਹਾਂ, ਤੇ ਬਾਕੀ ਮੈਂ ਆਰਮੀ ਵਿੱਚ ਸੀ, ਚੌਵੀ ਸਾਲ ਆਰਮੀ 'ਚ ਕੀਤੀ ਆ, ਫਿਰ ਕੋਆਪਰੇਟ ਬੈਂਕ 'ਚ ਰਿਹਾ ਮੈਂ ਬਾਰਾਂ ਸਾਲ ਉੱਥੇ ਕੀਤੀ।
ਹੂੰ ਜੀ
ਬਾਕੀ ਖੇਤੀਬਾੜੀ ਵੀ ਸੀਗੀ।
ਜੀ।
ਬੇਟੀ ਮੇਰੀ ਬਰੈਂਪਟਨ ਹੀ ਆ ਅਜੇ, ਇੱਕ ਭਤੀਜਾ ਤੇ
ਅੱਛਾ ਅੱਛਾ, ਤੇ ਜਵਾਕ ਜਾ ਕੇ ਰਾਜੀ ਆ ਉਧਰ ਨੂੰ?
ਕਿੱਧਰ ਨਹੀਂ ਅਜੇ ਆਇਆ ਹੀ ਇੱਥੇ।
ਪੰਜਾਬ ਨੂੰ, ਪੰਜਾਬ ਨੂੰ ਤਿਉ ਰੱਖਦੇ ਆ?
ਹਾਂਜੀ, ਪੰਜਾਬ ਨੂੰ ਥੋੜ੍ਹਾ ਘੱਟ ਹੀ ਰੱਖਦੇ ਆ, ਘੱਟ ਹੀ ਜਾਈ ਜਾਂਦਾ ਹੁਣ।
ਘੱਟ ਹੀ ਰੱਖਦੇ, ਇਹ ਮਾੜੀ ਗੱਲ ਆ ਹਨਾ।
ਹਾਂ ਹਾਂ ਜੀ, ਹਾਂ ਹਾਂ। ਤੇ ਕਿਉਂਕਿ ਖਰਚੇ ਬਹੁਤ ਆ। ਹੁਣ ਮੈਂ ਬੇਟੀ ਦੀ ਸ਼ਾਦੀ ਕਰਕੇ ਆਇਆ ਸੀ, ਅਸੀਂ ਨੌ ਜਾਣਿਆਂ ਦੀਆਂ ਟਿਕਟਾਂ ਕਰਾਈਆਂ ਸੀਗੀਆਂ, ਉਹਨਾਂ ਦਾ ਕਿੰਨਾ ਖਰਚਾ ਪੈ ਗਿਆ, ਤੇ ਖਰਚਾ ਤਾਂ ਹੁੰਦਾ ਹੀ ਆ ਜੀ।
ਹੂੰ ਹੂੰ ਦਿਲੀ ਚਾਹਨਾ ਨਹੀਂ ਰੱਖਦੇ ਜਾਣ ਦੀ ਉੱਥੇ ਵੀ ਯਾਰ ਪਿੰਡ ਚੱਲਾਂਗੇ, ਵੀ ਚਲੋ ਹੋਰ ਨਹੀਂ ਤਾਂ ਥੋੜਾ ਜਿਹਾ ਸੈੱਟ ਹੋ ਕੇ ਚੱਲਾਂਗੇ, ਐਂ ਜੀ ਗੱਲ ਕਰਦੇ ਆ?
ਹਾਂ, ਚਾਹੁੰਦੇ ਆ ਬਹੁਤ ਵਿਆਹ ਸ਼ਾਦੀਆਂ ਤੇ। ਹਾਂ, ਉੱਦਾਂ ਤਾਂ ਕਰਦੇ ਇੱਦਾਂ। ਹਾਂ ਹਾਂ ਜੀ, ਹਾਂ ਜੀ।
ਅੱਛਾ, ਦੇਖੋ ਜਾਂਦੇ ਜਾਂ ਨਹੀਂ ਜਾਂਦੇ ਭਵਿੱਖ ਤੇ ਆ ਗੱਲ।
ਇੱਕ ਭਤੀਜਾ, ਹਾਂ ਜੀ ਹਾਂ, ਇੱਕ ਭਤੀਜਾ ਮੇਰਾ ਆਸਟ੍ਰੇਲੀਆ ਆ, ਇੱਕ ਭਤੀਜਾ ਮੇਰਾ ਇੱਥੇ ਨਾਲ ਆ, ਭਤੀਜੇ ਨੂੰ ਉਹ ਵੀ ਮੇਰੇ ਨਾਲ ਆ ਜੀ।
ਅੱਛਾ,
ਹਾਂ, ਪਿੰਡ ਤਾਂ ਖਾਲੀ ਹੋਈ ਆ, ਸਾਡੇ ਦੋ ਘਰ ਆ ਭਰਾ ਮੇਰੇ ਦੇ, ਉਹ ਖਾਲੀ ਵਾਲਾ ਹੀ ਆ।
ਪਿੰਡ ਤਾਂ ਖਾਲੀ ਹੋਣ ਵਾਲੀ ਗੱਲ ਹੋ ਗਈ ਹੈ ਨਾ, ਇਹ ਹੋਣੇ ਨਹੀਂ ਚਾਹੀਦੇ।
ਹਾਂ, ਜਿੰਦੇ ਲੱਗੇ ਹੋ ਆ।
ਹੂੰ, ਬਿਲਕੁਲ। ਚਲੋ ਅੱਗੇ ਗੱਲਬਾਤ ਕਰਦੇ ਹਾਂ ਅੱਗੇ ਵੀ।
ਤੇ ਹਾਂ ਹਾਂ, ਓਕੇ ਓਕੇ ਜੀ ਸਾਹਿਬ।
ਧੰਨਵਾਦ ਜੀ, ਧੰਨਵਾਦ। ਤੇ ਹੋਰ ਬਾਬਾ ਜੀ ਕਿਵੇਂ ਹੋ? ਕਿਹੜਾ ਹਲਕਾ ਦੱਸਿਆ ਸੀ ਪਿੰਡ ਤੁਸੀਂ?
ਠੀਕ ਹੈ ਜੀ। ਛੱਜਲਵੱਡੀ ਜੀ।
ਇਹ ਕਿੱਥੇ ਪੈਂਦਾ?
ਇਹ ਟਾਂਗਰੇ ਦੇ ਕੋਲ ਰਈਏ ਦੇ ਅੱਗੇ ਹੀ ਹੈ।
ਰਈਏ ਦੇ ਅੱਗੇ ਆ ਗਏ। ਕਿਹੜੇ ਜ਼ਿਲ੍ਹੇ ਚ ਆ ਗਿਆ ਇਹ?
ਇਹ ਡਿਸਟ੍ਰਿਕਟ ਅੰਮ੍ਰਿਤਸਰ 'ਚ।
ਅੱਛਾ, ਕਿੰਨਾ ਚਿਰ ਹੋ ਗਿਆ ਬਾਬਾ ਜੀ ਇੱਥੇ ਆਇਆ ਨੂੰ ਫਿਰ?
ਇੱਥੇ ਮੈਨੂੰ ਤੇ ਸਾਲ ਕੀ ਹੋਇਆ ਜੇ ਆਏ ਨੂੰ।
ਅੱਛਾ, ਉੱਥੇ ਕੀ ਕੰਮ ਕਰਦੇ ਸੀ ਆਪਾਂ?
ਉੱਥੇ ਮੈਂ ਰੇਲਵੇ 'ਚ।
ਰੇਲਵੇ 'ਚ।
ਹਾਂਜੀ
ਕਹ ਲਓ ਕਿ ਤੁਹਾਡੀ ਪੈਨਸ਼ਨ ਵੀ ਚੰਗੀ ਹੋਊਗੀ ਆਮ ਹਨਾ, ਫਿਰ ਤੁਹਾਡਾ ਮਨ ਕਿਵੇਂ ਕੀਤਾ ਇੱਧਰਲੇ ਪਾਸੇ ਨੂੰ ਆਉਣ ਨੂੰ?
ਹਾਂਜੀ। ਇੱਥੇ ਫਿਰ ਬੱਚੇ ਜਦੋਂ ਬਾਹਰ ਆ ਜਾਂਦੇ ਆ, ਫਿਰ ਮਗਰ ਆਉਣਾ ਹੀ ਪੈਂਦਾ ਜੀ।
ਹੂੰ, ਬੱਚੇ ਬੱਚਿਆਂ ਦਾ ਰੁਝਾਨ ਹੈਗਾ ਉੱਧਰ ਜਾਣ ਨੂੰ? ਪੰਜਾਬ ਵਾਲੇ ਪਾਸੇ ਨੂੰ ਮੋੜਾ ਰੱਖਦੇ ਆ?
ਨਹੀਂ, ਹੁਣ ਤੇ ਮੁਸ਼ਕਲ ਹੈ, ਹੁਣ ਨਹੀਂ ਇਹਨਾਂ ਨਹੀਂ ਆਉਣਾ।
ਮੁਸ਼ਕਲ ਆ ਤੁਹਾਡੇ ਤਾਂ ਖਿੱਚ ਜ਼ਿਆਦਾ ਉੱਧਰਲੀ ਪੈਂਦੀ ਹੋਊਗੀ
ਸਾਡੇ ਤੇ ਫਿਰ ਪੈਣੀ ਪੈਣੀ ਹੈ ਜੀ।
ਹਨਾ, ਇਹ ਭਾਵੇਂ ਕੋਈ ਇਨਕਾਰ ਨਹੀਂ ਕਰ ਸਕਦੇ ਗੱਲ ਨੂੰ ਹਨਾ, ਪਰ ਉਹ ਜਿਹੜਾ ਸਵਾਦ ਵਾਲੀ ਗੱਲ ਕਰਦੇ ਹੁੰਦੇ ਪੰਜਾਬ ਐਂ ਹੋ ਗਿਆ, ਇੱਥੇ ਵੱਧ ਗੁੰਡਾਗਰਦੀ ਹੈ ਕਿ ਉੱਥੇ?
ਇਹ ਨਹੀਂ, ਇਹ ਨਹੀਂ ਇਹਨਾਂ ਇਨਕਾਰ ਕਰ ਸਕਦੇ।
ਸਹੀ ਦੱਸਿਓ।
ਗੁੰਡਾਗਰਦੀ ਤੇ ਹੁਣ ਸਾਰੀ ਹੋ ਗਈ ਆ ਜੀ, ਇਹ ਤੇ ਆਪਾਂ ਇੱਥੇ ਵੀ ਹੈਗੀ ਆ ਜੀ।
ਹਾਂ, ਇੱਥੇ ਵੀ ਹੈਗੀ ਆ ਨਾ, ਨਸ਼ਾ ਵੀ ਹੈਗਾ ਇੱਥੇ, ਤੇ ਆਪਾਂ ਪੰਜਾਬ ਨੂੰ ਉੱਥੇ ਆਪਣੇ ਬੰਦਿਆਂ ਨੇ ਜ਼ਿਆਦਾ ਭੰਡਿਆ ਹਨਾ, ਮੀਡੀਆ ਨੇ ਜਾਂ
ਹਾਂ, ਇੱਥੇ ਵੀ ਸਭ ਕੁਝ ਹੀ ਹੈਗਾ ਇੱਥੇ ਵੀ। ਉਹ ਬਦਨਾਮ ਕਰਨ ਵਾਲੀ ਗੱਲ ਆ, ਉੱਥੇ ਇੰਨੀ ਚੀਜ਼ ਹੈ ਨਹੀਂ ਕਿ ਜਿੰਨੀ ਅਸੀਂ ਕਹਿਣ ਡਏ ਆ।
ਹਾਂ, ਹਾਲੇ ਕਿ ਪੰਜਾਬ 'ਚ ਇਹ ਜਿਹਾ ਨਸ਼ੇ ਵਾਲੀ ਠੀਕ ਆ, ਕੋਈ ਦੋ ਚਾਰ ਬੰਦੇ ਪਿੰਡ 'ਚ ਹੋਣਗੇ ਹੋਣਗੇ,
ਨਹੀਂ, ਉਹ ਵੇਖੋ ਜੀ, ਉਹ ਉਹ ਤੇ ਇੱਥੇ ਵੀ ਕਰਦੇ ਆ ਨਸ਼ੇ, ਤੇ ਇੱਥੇ ਵੀ ਹੋਈ ਜਾਂਦੇ ਉਹਦੇ ਆ, ਉੱਥੇ ਉਹ ਪਰਦੇ 'ਚ ਕਰਦਾ ਜੀ,
ਇੱਥੇ ਖੁੱਲ ਕੇ ਕਰਦੇ ਆ, ਉੱਥੇ ਜਿਹਨੇ ਵੀ ਕਰ ਪਰਦੇ 'ਚ ਕਰਦਾ, ਇੱਥੇ ਤਾਂ ਉਹੀ ਸ਼ਰੇਆਮ ਹੀ ਚੱਲੀ ਜਾਂਦਾ।
ਸ਼ਰੇਆਮ ਹੀ ਚੱਲੀ ਹੁੰਦਾ ਜੀ। ਇੱਥੇ ਤਾਂ ਅਲਾਊਡ ਵੀ ਹੈਗਾ ਵੀ ਇੰਨਾ ਰੱਖ ਸਕਦੇ ਜੇ ਕੋਲ ਤੇ ਇੰਨਾ ਚੱਲ ਸਕਦਾ ਜੀ।
ਹੂੰ, ਬਿਲਕੁਲ ਜਮਾਂ ਸਹੀ ਆ। ਇਹ ਤੁਹਾਡੀ ਗੱਲ ਲੱਖ ਰੁਪਈਏ ਦੀ ਆ ਕਿ ਯਾਰ ਨਾ ਉਹ ਪੰਜਾਬ ਨੂੰ ਭੰਡਣ ਵਾਲਾ ਕੰਮ ਜ਼ਿਆਦਾ ਕੀਤਾ ਗਿਆ ਹਨਾ।
ਵਾ- ਵਾਕਿਆ ਹੀ ਇਹ ਤੇ ਤਾਂ ਕੋਈ ਸ਼ੱਕ ਨਹੀਂ ਹੈਗਾ ਜੀ।
ਹਾਂ, ਪਰ ਇੰਨਾ ਨਹੀਂ, ਕਿਉਂਕਿ ਮੈਂ ਹੁਣ ਮੈਨੂੰ ਵੀ ਉਹ ਲਗਾਤਾਰ ਦੇਖਦੇ ਹੋ ਗਏ, ਮੈਂ ਸਰੀ ਵਾਲੇ ਪਾਸੇ, ਬੀਸੀ ਵਾਲੇ ਪਾਸੇ ਵੀ ਜਾ ਆਇਆ, ਕੈਲਗਰੀ ਵੀ ਜਾ ਆਇਆ, ਐਡਮਿੰਟਨ ਚ ਖੈਰ ਹੈਗੇ ਹੀ ਹੈਗੇ ਆ।
ਹਾਂਜੀ।
ਮੈਨੂੰ ਲੱਗਿਆ ਵੀ ਇੱਥੇ ਲੋਕ ਰ- ਕਾਰਾਂ ਦੀਆਂ ਰੇਸਾਂ ਵੱਧ ਦਿੰਦੇ ਆ, ਇਹ ਤੁਸੀਂ ਵੀ ਨੋਟ ਕੀਤੀ ਹੋਊਗੀ ਇੱਥੇ।
ਹਾਂਜੀ ਹਾਂਜੀ
ਉੱਥੇ ਮੈਨੂੰ ਨਹੀਂ, ਪਿੰਡ 'ਚ ਠੀਕ ਆ ਇੱਕ ਦੋ ਹੋਣਗੇ ਮਾੜਾ ਮੋਟਾ, ਪਰ ਇੱਥੇ ਤਾਂ ਇੱਥੇ ਜ਼ਿਆਦਾ
ਇੱਥੇ ਜ਼ਿਆਦਾ, ਇੱਥੇ ਜ਼ਿਆਦਾ ਜੀ, ਨਸ਼ਾ ਵੀ ਜ਼ਿਆਦਾ।
ਨਸ਼ਾ ਵੀ ਜ਼ਿਆਦਾ।
ਹਾਂਜੀ।
ਹੂੰ ਤੇ ਉੱਥੇ ਆਪਣੀ ਪੁਲਿਸ ਦੀ ਵੀ ਸਖਤਾਈ ਜ਼ਿਆਦਾ ਆ,
ਪੁਲਿਸ ਦੇ ਜਿਹੜੇ ਨਵੇਂ ਮੁੰਡੇ ਆਏ ਆ ਨਾ ਜੀ, ਉਹ ਬਹੁਤ ਇੰਟੈਲੀਜੈਂਟ ਆਏ ਹੁਣ।
ਬਹੁਤ ਇੰਟੈਲੀਜੈਂਟ ਆਪਣੇ ਪੰਜਾਬ ਦੇ ਸੁੱਖ ਨਾਲ।
ਹਾਂਜੀ। ਉਹ ਮਤਲਬ ਨਾ ਉਹਨਾਂ ਦੀ ਬੋਲਬਾਣੀ ਵੀ ਠੀਕ ਆ ਜੀ, ਵਧੀਆ ਵਾ। ਉਹ ਹੁਣ ਜੀ ਤੋਂ ਸਿਵਾ ਉਹ ਬੋਲਦੇ ਨਹੀਂ ਹਨਾ, ਬਹੁਤ ਇੱਜ਼ਤ ਕਰਦੇ ਆ ਜੀ।
ਬਿਲਕੁਲ, ਬਹੁਤ ਇੱਜ਼ਤ ਕਰਦੇ ਆ ਸਭ ਦੀ। ਹੂੰ ਦੇਖੋ, ਪੁਰਾਣਾ ਦੌਰ ਸੀਗਾ, ਇੱਕ ਅਲੱਗ ਦੌਰ ਸੀ, ਉਹਨਾਂ ਦੀ ਆਪਾਂ ਗੱਲ ਨਹੀਂ ਕਰਦੇ।
ਉਹ ਅਲੱਗ ਦੌਰ ਸੀਗਾ। ਨਹੀਂ ਨਹੀਂ, ਉਹਨਾਂ ਦਾ ਤਾਂ ਹੁਣ ਆਪਾਂ ਕਹਿ ਹੀ ਨਹੀਂ ਨਾ ਸਕਦੇ ਜੀ।
ਚਾਹੀ ਕਿ ਉਹ ਰਿਟਾਇਰਮੈਂਟ ਹੋ ਗਏ, ਕੁਛ ਰਹਿ ਕੇ ਹੋ ਜਾਣਗੇ।
ਹਾਂ, ਰਿਟਾਇਰ ਹੋ ਗਏ ਤੇ ਜਿਹੜੇ ਯੰਗ ਮੁੰਡੇ ਆਏ ਆ ਉਹ ਤੇ ਬਹੁਤ ਇੱਜ਼ਤ ਦਿੰਦੇ ਆ ਜੀ।
ਹੂੰ ਤੇ ਡਾਕਟਰੀ ਸਹੂਲਤ ਤੁਸੀਂ ਦੇਖੀ ਹੋਣੀ ਹੈ, ਇੱਥੇ ਜੱਜ ਕੀਤੀ ਹੋਣੀ ਆ, ਬਜ਼ੁਰਗ ਸਾਰੇ ਬੈਠੇ ਆ, ਇੱਕ ਦੋ ਵਾਰੀ ਕਦੇ
ਡਾਕਟਰੀ ਸਹੂਲਤ ਇੱਥੇ ਮਾੜੀ ਆ ਜੀ, ਮਾੜੀ ਆ।
ਕੈਨੇਡਾ 'ਚ ਮਾੜੀ ਆ ਮੰਨਣੀ ਇੱਕ ਅਪਾਇੰਟਮੈਂਟ ਹੀ।
ਇਹ ਤੇ ਬੰਦਾ ਮਰਨ ਕਿਨਾਰੇ ਆ ਜੇ ਫੇਰ ਕਿਤੇ ਹੱਥ ਪਾਉਂਦੇ ਆ ਜੀ, ਤੇ ਵਰਨਾ ਉੱਥੇ ਤੇ ਹੁਣ ਬੰਦੇ ਕੋ ਇੱਕ ਵਾਰੀ ਤੁਸੀਂ ਹਸਪੀਟਲ ਜਦੋਂ ਜਾਓ ਉਸੇ ਵੇਲੇ ਫੜ ਲੈਂਦੇ ਅਗਲੇ,
ਹੂੰ ਹੂੰ ਜੀ, ਬੰਦੇ ਦੀ ਜੇਬ 'ਚ ਪੈਸਾ ਹੋਵੇ, ਜਾਣ ਸਾਰ ਹੀ ਭਾਵੇਂ ਨਵਾਂ ਬੰਦਾ ਬਣਵਾ ਲਓ ਉਹਨਾਂ ਤੋਂ,
ਪੈਸਾ ਹੋਵੇ ਨਾ ਨਾ ਜਿੱਦਾਂ ਮਰਜ਼ੀ ਕਰ ਲਓ ਜੀ। ਉੱਥੇ ਇਹ ਆ ਵੀ ਤਾਂ ਪਹੁੰਚ ਜਾਓ ਤੁਸੀਂ ਇੱਕ ਵਾਰੀ ਹਸਪੀਟਲ, ਫੇਰ ਉਹ ਫੇਰ ਨਹੀਂ ਉਹ
ਪਹੁੰਚ ਜਾਓ, ਫੇਰ ਨਹੀਂ ਹਿੱਲਣ ਦਿੰਦੇ। ਨਹੀਂ, ਡਾਕਟਰਾਂ ਨੂੰ ਉੱਥੇ ਠੀਕ ਆ ਕਿ ਖਰਚਾ ਵੱਧ ਆ ਜਾਂਦਾ, ਪਰ ਗੱਲ ਇਹ ਆ ਵੀ ਛੇਤੀ ਉਹ ਡੋਲਣ ਨਹੀਂ ਦਿੰਦੇ ਬੰਦੇ ਨੂੰ।
ਨਹੀਂ ਖਰਚਾ ਇੱਥੇ ਨਾਲੋਂ ਫੇਰ ਵੀ ਵੱਧ ਨਹੀਂ ਆਉਂਦਾ। ਮੈਂ ਵੇਖਿਆ ਵੀ ਆਪਣੇ ਜੇ ਉੱਥੇ ਚਾਰ ਪੰਜ ਲੱਖ ਰੁਪਈਆ ਲੱਗਦਾ ਤੇ ਇੱਥੇ ਤੇ ਜੇ ਲੱਖ ਡਾਲਰ ਵੀ ਲੱਗ ਗਿਆ ਤੇ ਉਹ ਕਿੱਥੇ ਪਹੁੰਚ ਜਾਣਾ ਜੀ?
ਕਿੱਥੇ ਪਹੁੰਚ ਜਾਣਾ। ਬਿਲਕੁਲ।
ਉਹ ਸੱਠ ਲੱਖ ਹੋ ਗਿਆ ਜੀ। ਤੇ ਜੇ ਆਪਣਾ ਪੰਜ ਲੱਖ 'ਚ ਉੱਥੇ ਇਲਾਜ ਹੋ ਜਾਂਦਾ ਤੇ ਹੋਰ ਉੱਥੇ ਕੀ ਮਾੜਾ ਜੀ।
ਹੂੰ ਉਹ ਇੱਥੇ ਖਿੱਚਿਆ ਕਿਹੜੀ ਚੀਜ਼ ਨੇ ਹੋਊਗਾ ਬਾਬਾ ਜੀ, ਤੁਸੀਂ ਤਾਂ ਫਿਰ ਦੇਖਿਆ ਹੋਊਗਾ, ਕਿਹੜੀ ਚੀਜ਼ ਖਿੱਚ ਲਈ ਆਪਾਂ ਨੂੰ?
ਖਿੱਚਿਆ ਸਾਡੀ ਉੱਥੇ ਦੀ ਬੇਰੁਜ਼ਗਾਰੀ ਨੇ ਜੀ।
ਬੇਰੁਜ਼ਗਾਰੀ ਮੇਨ ਆ।
ਹਾਂ, ਬੇਰੁਜ਼ਗਾਰੀ ਮੇਨ ਆ ਉੱਥੇ, ਜਿਹੜੀ ਕਿ ਗੌਰਮੈਂਟ, ਸੈਂਟਰ ਗੌਰਮੈਂਟ ਨੇ ਜਿਹੜੀ ਆ ਖਤਮ ਹੀ ਕਰ ਦਿੱਤੀ ਆ ਵੀ ਅਸੀਂ ਬੰਦਾ ਕੋਈ ਰੱਖਣਾ ਹੀ ਨਹੀਂ ਗਾ।
ਹੂੰ ਪ੍ਰਾਈਵੇਟ ਕਰਨ ਜ਼ਿਆਦਾ ਹੋ ਗਿਆ, ਤੇ ਪ੍ਰਾਈਵੇਟ 'ਚ ਹੋ ਵੀ ਗਿਆ ਠੀਕ ਆ, ਪਰ ਉਹਦੇ 'ਚ ਤਨਖਾਹਾਂ ਨਹੀਂ ਹੁੰਦੀਆਂ।
ਉਹ ਤੋਂ ਪ੍ਰਾਈਵੇਟ ਕਰਨ ਜ਼ਿਆਦਾ ਹੋ ਗਿਆ ਜੀ। ਉਹ ਸਾਡੇ ਉਹ ਮਤਲਬ ਅਜੇ ਉਹ ਚੱਲਿਆ ਨਹੀਂ ਨਾ ਕੰਮ ਕੇ ਜਿਹੜੀ ਜਿਹੜੀ ਵੇਜੇਜ ਆ ਉਹ ਜਿਹੜੀ ਉਹਨਾਂ ਨੇ ਫਿਕਸ ਕੀਤੀ ਹੋਈ ਵੀ ਇਹ ਤੋਂ ਘੱਟ ਕੋਈ ਦੇ ਨਹੀਂ ਸਕਦਾ।
ਹੂੰ
ਉੱਥੇ ਤੇ ਮਨ ਮਰਜ਼ੀ ਆ, ਜੇ ਮੈਂ ਓਨਰ ਆ ਤੇ ਮੈਂ ਆਪਣੀ ਮਰਜ਼ੀ ਨਾਲ ਦੇਣੀ ਆ ਜੀ।
ਹੂੰ
ਤੁਹਾਡੇ ਕੋਲ ਪੱਚੀ ਹਜ਼ਾਰ ਤੇ ਮੈਂ ਸਾਈਨ ਕਰਾ ਲੈਣ ਦੇਣਾ ਦਸ ਹਜ਼ਾਰ
ਹਾਂ ਬਿਲਕੁਲ, ਮੈਂ ਆਪ ਸਾਨੂੰ ਸਾਈਨ ਹੁੰਦੇ ਸੀ ਤੇਰਾਂ ਤੇ ਦਿੰਦੇ ਮੈਨੂੰ ਬਾਰਾਂ ਸੀ।
ਬਾਰਾਂ ਸੀ। ਹੁਣ ਸਕੂਲਾਂ 'ਚ ਟੀਚਰਾਂ ਲੱਗੀਆਂ ਇੰਨੀਆਂ ਇੰਨੀਆਂ ਪੜ੍ਹੀਆਂ ਕੁੜੀਆਂ ਵਿਚਾਰੀਆਂ, ਉਹਨਾਂ ਨੂੰ ਕੀ ਦਿੰਦੇ ਪੰਜ ਜਾਂ ਛੇ ਹਜ਼ਾਰ, ਸਿਗਨੇਚਰ ਕਰਾਉਣੇ ਪੱਚੀ ਹਜ਼ਾਰ ਤੇ।
ਹੂੰ ਸਹੀ ਆ ਜੀ। ਹੂੰ ਬਿਲਕੁਲ ਬਿਲਕੁਲ। ਹਾਂ, ਚੀਜ਼ਾਂ ਐਜੂਕੇਸ਼ਨ ਸੈਕਟਰ 'ਚ ਤਾਂ ਬੁਰਾ ਹਾਲ ਹੀ ਆ ਨਾ।
ਬੁਰਾ ਹਾਲ ਹੋ ਗਿਆ ਜੀ।
ਹਾਂ, ਇਹ ਤੁਹਾਡੀ ਗੱਲ ਸਿਆਣੀ, ਸਿਰਫ ਰੁਜ਼ਗਾਰ ਖਿੱਚ ਕੇ ਲਿਆਇਆ ਮੌਸਮ ਆਪਣਾ।
ਰੁਜ਼ਗਾਰ ਖਿੱਚ ਕੇ ਲਿਆਇਆ ਜੀ। ਜੇ ਸਾਡੇ ਬੱਚਿਆਂ ਨੂੰ ਉੱਥੇ ਹੀ ਰੁਜ਼ਗਾਰ ਜੇ ਪੱਚੀ ਛੱਬੀ ਹਜ਼ਾਰ ਜਾਂ ਤੀਹ ਹਜ਼ਾਰ ਮਿਲਦਾ ਤੇ ਮੇਰਾ ਖਿਆਲ ਆ ਵੀ ਕੋਈ ਇੱਧਰ ਨੂੰ ਖਿੱਚ ਨਾ ਕਰਦਾ।
ਹੂੰ ਤੇ ਇਹ ਮੌਸਮ ਦੇਖੀਏ, ਮੌਸਮ ਆਪਣੇ ਵਰਗਾ ਹੈ ਕਿਤੇ? ਸਾਲ ਹੋ ਗਿਆ ਤੁਹਾਨੂੰ ਦੇਖ।
ਮੌਸਮ ਜੀ ਜਿਹੜੀਆਂ ਚਾਰ ਰੁੱਤਾਂ ਨਾ ਆਪਣੇ, ਉਹ ਕਿਤੇ ਵੀ ਨਹੀਂ ਮਿਲਦੀਆਂ ਜੀ।
ਹੂੰ
ਇੱਥੇ ਤਾਂ ਇੱਕ ਸਰਦੀ ਆ ਤੇ ਇੱਕ ਮਾੜੀ ਜੀ ਗਰਮੀ ਆ ਜੀ ਬਸ।
ਤੇ ਆ ਕੋਟੀ ਹੱਥ 'ਚ ਰੱਖਣੀ ਪੈਂਦੀ ਆ।
ਕੋਟੀ ਹੱਥ 'ਚ ਰੱਖਣੀ ਪੈਂਦੀ ਹੈ।
ਹੁਣ ਇਹ ਤੋਂ ਬਾਅਦ 'ਚ ਗੋਡੇ ਗੋਡੇ ਬਰਫ਼ ਚੜ੍ਹਦੀ ਆ, ਬੂਟ ਬਾਟ ਲੈ ਲਏ ਦੂਜੇ ਵੱਡੇ
ਵਾਹ ਬਸ ਜੀ, ਹੁਣ ਤੇ ਬਾਹਰ ਹੀ ਨਹੀਂ ਨਿਕਲਿਆ ਜਾਣਾ ਜੀ।
ਉਹ ਸਨੋ ਵਾਲੇ ਬੂਟ
ਬਸ ਸਨੋ ਵਾਲੇ ਬੂਟ ਲੈਣੇ ਪੈਣੇ ਆ ਜੀ।
ਆ, ਤੇ ਉੱਥੇ ਉੱਥੇ ਸਵਾਦ ਆ, ਹਰ ਰੁੱਤ ਦਾ ਇੱਕ ਰੰਗ ਆ।
ਹਾਂਜੀ, ਉੱਥੇ ਸਵਾਦ ਆ ਜੀ। ਉੱਥੇ ਫਿਰ ਧੂਣੀ ਲਾ ਲਈਦੀ ਆ, ਉੱਥੇ ਚਾਰ ਬੰਦੇ ਰਲ ਕੇ ਬਹਿ ਜਾਂਦੇ ਆ ਠੰਡ ਦੇ ਵਿੱਚ, ਉਹ ਕੋਈ ਜਲਵਾ ਹੋਰ ਹੀ ਹੋ ਜਾਂਦਾ।
ਹਾਂ, ਹੂੰ
ਉਹ
ਇੱਥੇ ਧੂਣੀ ਲਾ ਲਈ ਤਾਂ ਅੱਧਾ ਟਰਾ ਐਡਮਿੰਟਨ ਮੱਚ ਜੂ ਹੈਂ, ਲੱਕੜਾਂ ਦੇ ਹੈਗੇ ਹਨਾ।
ਅੱਧਾ ਮੱਚ ਜਾਣਾ ਜੀ, ਸਾਰਾ ਹੀ ਮੱਚ ਜਾਣਾ ਜੀ, ਸਾਰਾ ਹੀ ਮੱਚ ਜਾਣਾ ਜੀ। ਹਾਂਜੀ,
ਗੱਲ ਇਹ ਆ ਵੀ ਰੁਜ਼ਗਾਰ ਹੀ ਵੱਡੀ ਗੱਲ ਆ ਇੱਥੇ।
ਇੱਥੇ ਮੇਨ ਜਿਹੜਾ ਵੀ ਇੱਥੇ ਰੁਜ਼ਗਾਰ ਬੱਚਿਆਂ ਨੂੰ ਮਿਲਿਆ ਵਾ ਤੇ ਇਹਨਾਂ ਦੀ ਪੂਰੀ ਵੇਜਜ ਇਹਨਾਂ ਨੂੰ ਮਿਲਦੀਆਂ ਇੱਥੇ, ਤੇ ਇਹਦੇ ਨਾਲ ਬੱਚੇ ਖੁਸ਼ ਆ ਜੀ ਇੱਥੇ।
ਹੂੰ ਤੇ ਅਦਰਵਾਈਜ਼ ਜੇ ਓਵਰਆਲ ਦੇਖੀਏ, ਜਵਾਕਾਂ ਦੇ ਮੁੜਨ ਦਾ ਰੁਝਾਨ ਤਾਂ ਨਹੀਂ ਮੈਨੂੰ ਜਾਪਦਾ। ਜਿਹੜੇ ਸਿਆਣੇ ਨਵੇਂ ਮੁੰਡੇ ਕੁਝ ਆ ਰਹੇ ਉਹ ਤਾਂ ਸਮਝ ਰਹੇ ਹੁਣ ਮੇਰਾ ਮੈਂ ਮੁੜ ਜਾਣਾ।
ਜਿੰਨਾ ਬੱਚਾ। ਹਾਂਜੀ ਹਾਂਜੀ,
ਮੇਰਾ ਪ੍ਰਚਾਰ ਇਹੀ ਆ ਯਾਰ, ਪੰਜਾਬ ਵਰਗੀ ਧਰਤੀ ਕੋਈ ਨਹੀਂ।
ਧਰਤੀ ਕੋਈ ਨਹੀਂ। ਹਾਂਜੀ,
ਜੇ ਤੁਹਾਡਾ ਰੁਜ਼ਗਾਰ ਉੱਥੇ ਸੈੱਟ ਬਹਿੰਦਾ ਕਿਸੇ ਨਾ ਕਿਸੇ ਹਿਸਾਬ ਨਾਲ, ਪੰਜਾਹ ਹਜ਼ਾਰ ਵੀ ਬਣਾਉਂਦੇ ਹੋ ਮਹੀਨੇ ਦਾ,
ਉਹ ਤਾਂ ਬਹੁਤ ਹੈ ਜੀ, ਜੇ ਪੰਜਾਹ ਹਜ਼ਾਰ ਬਣ ਜੇ ਤੇ ਹੋਰ ਕੀ ਚਾਹੀਦਾ ਜੀ।
ਹੋਰ ਕੀ ਚਾਹੀਦਾ? ਤੇ ਫਿਰ ਵੀ ਸੁਣੋ ਨਾ।
ਉੱਥੇ ਪੰਜਾਹ ਹਜ਼ਾਰ 'ਚ ਆਪਾਂ ਸਾਰੇ ਟੱਬਰ ਨੇ ਰੋਟੀ ਖਾਣੀ ਆ, ਇੱਥੇ ਇਕੱਲਾ ਇਕੱਲਾ ਬੰਦਾ ਕਮਾਵੇ ਪੰਜਾਹ ਪੰਜਾਹ ਹਜ਼ਾਰ ਤੇ ਫੇਰ ਰੋਟੀ ਮਿਲਦੀ ਆ ਜੀ।
ਹੂੰ ਇੱਕ ਹੋਰ ਤੁਸੀਂ ਦੇਖੀ ਆ ਬਾਬਾ ਜੀ ਗੱਲ, ਇੱਥੇ ਜਿਹੜੇ ਚਾਲੀ ਪੰਜਾਹ ਸਾਲ ਪਹਿਲਾਂ ਆਏ ਉਹ ਵੀ ਉਵੇਂ ਜਿਹੇ ਤੁਰੇ ਫਿਰਦੇ ਆ, ਜਿਹੜੇ ਕੱਲ ਆਏ ਆ ਉਹ ਵੀ ਉਵੇਂ ਜਿਹੇ ਤੁਰੇ ਫਿਰਦੇ, ਉਹ ਪਰ ਖੁਸ਼ੀ ਆ ਵੱਧ ਪੁਰਾਣਿਆਂ ਨਾਲੋਂ
ਉਹ ਵੀ ਉੱਦਾਂ ਹੀ ਤੁਰੇ ਫਿਰਦੇ ਆ, ਉਹ ਉੱਦਾਂ ਹੀ ਤੁਰੇ। ਹਾਂਜੀ, ਉਹ ਤਾਂ ਜਿਹੜੇ ਹੁਣ ਆਏ ਉਹ ਜ਼ਿਆਦਾ ਖੁਸ਼ ਆ, ਉਹ ਨੜਿਨਵੇਂ ਦੇ ਚੱਕਰ 'ਚ ਪੈ ਗਏ ਆ,
ਹਨਾ। ਉਹ ਇਹ ਤੁਹਾਨੂੰ ਚੁਰਾਸੀ ਦਾ ਗੇੜ, ਇਹ ਇਹ ਪਚਾਸੀ ਦਾ ਗੇੜ ਪਿਆ ਹੋਇਆ ਇਹਨਾਂ ਨੂੰ।
ਚੁਰਾਸੀ ਦੇ। ਬਸ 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 ਬਸ
ਚੁਰਾਸੀ ਵਾਲੇ ਚੋਂ ਫੇਰ ਨਿਕਲੂਗਾ, ਪਚਾਸੀ ਵਾਲੇ ਗੇੜ ਚੋਂ ਨਹੀਂ ਨਿਕਲਣਾ ਇਹ, ਹਨਾ।
ਨਿਕਲਣਾ। ਹਾਂਜੀ ਹਾਂਜੀ ਹਾਂਜੀ, ਵੱਡੀ ਗੱਲ ਹੈ।
ਇਹ ਵੱਡੀ ਗੱਲ ਹੋਈ ਪਈ ਆ ਇਹ, ਸਹੀ ਆ।
ਹਾਂਜੀ, ਜਦੋਂ ਪੈਸੇ ਬੰਦੇ ਕੋਲ ਜੋੜਨਾ ਚਾਲੂ ਹੋ ਜਾਂਦਾ ਨਾ, ਉਹ ਬੰਦਾ ਕਹਿੰਦਾ ਵੀ ਮੇਰਾ ਹਜ਼ਾਰ ਹੋਰ ਆ ਜੇ ਤੇ ਮੇਰਾ ਕਰੋੜ ਬਣ ਜੇ, ਮੇਰਾ ਇੱਦਾਂ ਬਣ, ਉਹ ਉਸ ਲਾਲਚ ਨੂੰ ਪੈ ਜਾਂਦਾ ਜੀ।
ਹੂੰ ਆਪਾਂ ਉੱਥੇ ਇੱਕ ਵਾਰੀ ਕੋਠੀ ਪਾ ਲਈਏ, ਭਾਵੇਂ ਤਿੰਨ ਮੰਜ਼ਲੀ ਪਾ ਲਈਏ ਤੇ ਭਾਵੇਂ ਦੋ ਕਮਰੇ ਵਾਲਾ ਬਰਾਂਡੇ ਨਾਲ ਪਾ ਲਈਏ, ਟੈਕਸ ਕੋਈ ਨਹੀਂ ਦੇਣਾ।
ਹਾਂਜੀ, ਟੈਕਸ ਕੋਈ ਨਹੀਂ।
ਤੇ ਇੱਥੇ ਪਾ ਸਹੀ ਫਿਰ ਟੈਕਸ ਪੀੜ੍ਹੀਆਂ ਤੱਕ ਨਹੀਂ ਮੁੱਕਦਾ। ਪਹਿਲੀ ਗੱਲ ਤਾਂ ਇੱਕ ਪੀੜ੍ਹੀ ਤੱਕ ਤਾਂ ਉਹ ਕਿਸ਼ਤਾਂ ਨਹੀਂ ਮੁੱਕਦੀਆਂ।
ਪਹਿਲਾਂ ਤਾਂ ਤੀਹ ਸਾਲ ਜਿਹੜੇ ਘਰ ਲਏ ਆ, ਉਹਨਾਂ ਦੀਆਂ ਕਿਸ਼ਤਾਂ ਹੀ ਨਹੀਂ ਲੈਂਦੀਆਂ ਇਹਨਾਂ ਕੋਲ, ਉਹ ਉਦੋਂ ਉਦੋਂ ਨੂੰ ਬੰਦਾ ਹੀ ਖਤਮ ਹੋਣ ਤੇ ਆ ਜਾਂਦਾ ਜੀ।
ਹੂੰ ਜਦੋਂ ਮੁੱਕਣ ਦਾ ਉਦੋਂ ਪੁਰਾਣਾ ਹੋ ਜਾਂਦਾ।
ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਤੇ ਇੱਥੇ ਬੱਚੇ ਹੋ ਕੇ ਆਏ ਆ, ਤੇ ਉਹਨਾਂ ਨੂੰ ਉਮਰ ਕਿੰਨੀ ਕੁ ਰਹਿ ਜਾਣੀ ਬੱਚੇ ਦੀ ਮਗਰ।
ਜਦੋਂ ਮੁੰਡਿਆਂ ਦੇ ਤੇ ਜਦੋਂ ਉਹ ਗਾਂਹ ਮੁੰਡੇ ਦੇ ਨਾਮੇ ਚੜ੍ਹਨਾ, ਉਹਨੂੰ ਫਿਰ ਟੈਕਸ ਟੂਕਸ ਦੇਣਾ ਪੈਣਾ,
ਉਹ ਟੈਕਸ ਦੇਣਾ ਪੈਣਾ ਤੇ ਉਦੋਂ ਨੂੰ ਇਹ ਖਸਤਾ ਹੋ ਜਾਣੇ ਮਕਾਨ ਇਹ ਵੀ।
ਇਹ ਖਾਸਤਾ ਹੋ ਜਾਣਾ। ਫਿਰ ਢਾਲੋ, ਫਿਰ ਟਰਾਲੀ ਲੱਕੜਾਂ ਦੀ ਲਿਆਓ, ਫਿਰ ਬਣਾਓ।
ਇਹ ਤਾਂ ਬਣਾ ਉਹ ਜਿਹੜੇ ਜਿੰਨੇ ਵੀ ਬਣਾਉਣਾ ਨਾ ਆਪਣਾ ਲੈਣਾ, ਉਹਨੂੰ ਫਿਰ ਟੈਕਸ ਨਵਾਂ ਤੇ ਨਵਾਂ ਹੀ ਸਾਰੇ ਨਵੇਂ ਸਿਰੇ ਬਣਾਉਣਾ ਪੈਣਾ ਸਾਰਾ ਹੀ।
ਹਾਂ ਸਹੀ ਆ, ਵੱਡੀ ਗੱਲ ਆ ਇਹ ਨਾ। ਤੇ ਤੇ ਇਹ ਮਤਲਬ ਇਹ ਸਿਲਸਿਲਾ ਇਦਾਂ ਹੀ ਆ ਵੀ ਬੰਦਾ ਉੱਥੇ ਆਪਾਂ ਸੋਚਦੇ ਹੁੰਦੇ ਸੀ ਵੀ ਕਰਜ਼ਾ ਨਹੀਂ ਲੈਣਾ ਭਾਈ, ਮਾੜੀ ਚੀਜ਼ ਆ, ਇਹ ਤੋਂ ਬਚੋ।
ਅੱਬਾ ਚਲੋ ਇੱਥੇ ਕਰਜ਼ੇ ਤੋਂ ਬਗੈਰ ਕੋਈ ਕੰਮ ਚੱਲਦਾ ਨਹੀਂ।
ਤੇ ਇੱਥੇ ਇੱਥੇ ਚਾਅ ਚੜ੍ਹਦਾ ਕਦੇ ਇੰਨੀ ਮਿਲ ਗਈ ਕਿ ਮੌਰਗੇਜ ਕਹਿੰਦੇ ਆ ਖਨੀ,
ਤੇ ਇੱਥੇ ਚਾਅ ਚੜ੍ਹਦਾ ਵੀ ਸਾਡਾ, ਆਪਾਂ ਕਹਿੰਦੇ ਆ ਲੋਨ ਪਾਸ ਹੋ ਗਿਆ ਯਾਰ, ਸ਼ੁਕਰ ਹੈ ਸਾਡਾ ਲੋਨ ਪਾਸ ਹੋ ਗਿਆ।
ਹਾਂ ਪਾਸ ਹੋ ਗਿਆ। ਇੱਥੇ ਚਾਅ ਚੜ੍ਹਦਾ ਬੰਦੇ ਨੂੰ, ਉੱਥੇ ਚਾਹੁੰਦੇ ਸੀ ਕਰਜ਼ਾ ਲਿਆ ਕੇ ਮਿੱਤਰੋ ਮਾਰੇ ਗਏ, ਇਹ ਨਹੀਂ ਲੈਣਾ।
ਇੱਥੇ ਚਾਅ ਚੜ੍ਹਦਾ ਜੀ, ਮਾਰੇ ਗਏ, ਇਹ ਨਹੀਂ ਲੈਣਾ, ਇਹ ਨਹੀਂ।
ਉਹਨਾਂ ਦੀ ਗੱਲ ਸਹੀ ਸੀ ਕਿਉਂਕਿ ਕਰਜ਼ਾ ਫਿਰ ਵੀ ਕਰਜ਼ੇ ਫਿਕਰ ਹੁੰਦਾ।
ਵੇਖੋ ਰਾਤ ਨੀਂਦ ਨਹੀਂ ਆਉਂਦੀ ਕਰਜ਼ੇ ਵਾਲੇ ਨੂੰ ਤੇ
ਹਾਂ ਸਹੀ ਆ, ਬਿਲਕੁਲ ਸਹੀ ਆ। ਤੇ ਇੱਥੇ ਉਵੇਂ ਇੱਥੇ ਨੀਂਦ ਇੱਥੇ ਆਉਂਦੀ ਨਹੀਂ ਗੀ, ਉੱਥੇ ਨੀਂਦ ਚੰਗੀ ਲਿਆਉਣ ਦੀ ਖਾਤਰ ਪੈਸੇ ਔਖੇ ਸੌਖੇ ਸਾਰ ਲੈਂਦੇ ਸੀ ਨਾ।
ਨੀਂਦ ਉਹ ਸਾਰ ਲੈਂਦੇ ਆ।
ਜਮਾਂ ਸਹੀ ਆ। ਇਹ ਸੱਥ ਸੀ ਬਈ, ਜਿਸ ਵਕਤ ਅਸੀਂ ਐਡਮਿੰਟਨ ਦੇ ਵਿੱਚ ਆ ਤੇ ਬਾਈ ਲੱਖਾ ਜੀ, ਹੋਰ ਜੀ ਕੀ ਹਾਲ ਨੇ? ਚੜ੍ਹਦੀ ਕਲਾ ਆ। ਵੀਰ ਜੀ ਹੁਣੀ ਬਾਅਦ ਦੇ ਵਿੱਚੋਂ ਆਏ ਆ। ਅੰਕਲ ਜੀ ਅੰਕਲ ਦੀ ਗੱਲ ਕਰਾ ਦਿੰਦੇ ਆ। ਹਾਂਜੀ ਬਾਬਾ ਜੀ, ਕੁਛ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਹੋ? ਦਿਲ ਲੱਗਿਆ ਫਿਰ?
ਚੜ੍ਹਦੀ ਕਲਾ। ਆਪਾਂ ਮੈਂ ਰਿਸ਼ਪਾਲ ਸਿੰਘ ਲਹਿਰੀ ਝਬਾਲ।
ਝਬਾਲ।
ਹਾਂਜੀ, ਬੱਬੂਡਾ ਦੇ ਲਾਗੇ ਸਾਡਾ ਕਸਬਾ ਝਬਾਲ।
ਜੀ।
ਤੇ ਅਸੀਂ ਅੱਜ ਤੋਂ ਮਤਲਬ ਆ ਦੋ ਹਜ਼ਾਰ ਗਿਆਰਾਂ ਵਿੱਚ ਬੱਚੇ ਸਾਡੇ ਇੱਥੇ ਆਏ ਆ।
ਗਿਆਰਾਂ ਚ?
ਹਾਂਜੀ।
ਹੂੰ।
ਤੇ ਦੋ ਮੇਰੀਆਂ ਬੇਟੀਆਂ, ਮੇਰਾ ਬੇਟਾ ਵਾ।
ਜੀ।
ਬੇਟੀਆਂ ਮੇਰੀਆਂ ਜਿਹੜੀਆਂ ਉਹ ਉੱਥੇ ਆਪਣਾ ਮੈਪਰ ਸ਼ਹਿਰ ਹੈਗਾ ਆਪਣੇ ਸਰੀ ਦੇ ਲਾਗੇ।
ਜੀ ਜੀ, ਮੈਪਲ ਰਿਜ।
ਮੈਪਰਿਜ, ਹਾਂਜੀ।
ਆਹੋ ਆਹੋ, ਹੈਗਾ ਹੈਗਾ।
ਮੈਪਰਿਜ ਉੱਥੇ ਨੇ।
ਹੂੰ।
ਤੇ ਮੈਂ ਆਪਣਾ ਸੋਲਾਂ 'ਚ ਇੱਥੇ ਆਉਣਾ ਸ਼ੁਰੂ ਹੋਇਆ।
ਮਨ ਤੁਸੀਂ ਕਿਹੜੇ ਸੰਨ ਚ ਆ ਗਏ ਸੀ ਫਿਰ? ਅੱਛਾ, ਮਨ ਲੱਗਦਾ ਇੱਥੇ?
ਹਾਂ, ਮਨ ਲੱਗਦਾ, ਬੱਚੇ ਜਿੱਥੇ ਪਰਿਵਾਰ ਫੈਮਿਲੀ ਇੱਥੇ ਲੱਗਣਾ ਪੈਣਾ।
ਹੂੰ।
ਹਾਂਜੀ, ਬਾਕੀ ਉੱਥੇ ਉੱਥੇ ਆਪਣੇ ਜਾਇਦਾਦ ਵੀ ਹੈਗੀ ਝਬਾਲ ਉੱਥੇ ਆਪਣੇ।
ਅੱਛਾ।
ਪੈਲੀ ਸਾਡੀ ਜ਼ਮੀਨ ਆ।
ਫਿਰ ਖਿੱਚ ਤਾਂ ਉਧਰਲੀ ਜਾਣ ਦੀ ਪੈਂਦੀ ਹੋਊਗੀ।
ਜਾਣ ਪੈਂਦੀ ਹੈ, ਜਾਵਾਂਗੇ ਉੱਧਰ।
ਹੁਣ ਹੁਣ ਕਿੰਨਾ ਕੁ ਲੱਗਦਾ ਤੁਹਾਨੂੰ ਵੀ ਸਭ ਤੋਂ ਵਧੀਆ ਚੀਜ਼ ਕਿਹੜੀ ਲੱਗੀ ਇੱਥੇ?
ਸਭ ਤੋਂ ਵਧੀਆ ਤੇ ਇੱਥੇ ਹੋਇਆ ਵੀ ਡਿਸਪਲਿਨ ਹੈਗਾ। ਸਾਡੇ ਡਿਸਪਲਿਨ ਨਹੀਂ ਹੈਗਾ ਉੱਥੇ। ਸਾਡੇ ਡਿਸਪਲਿਨ ਇੱਥੇ ਫੋਲੋ ਹੀ ਕਰਦੇ ਆ।
ਨਹੀਂ, ਕਾਨੂੰਨ ਉੱਥੇ ਵੀ ਹੈਗੇ ਆ, ਬਸ ਡਾਂਗ ਚੱਕਣ ਵਾਲਾ ਨਹੀਂ ਕੋਈ।
ਇੰਡੀਆ 'ਚ ਫੋਲੋ ਨਹੀਂ ਕਰਦੇ। ਤੇ ਉੱਥੋਂ ਦੀ ਬੇਰੁਜ਼ਗਾਰੀ ਨੇ ਸਾਰੇ ਬੱਚਿਆਂ ਨੂੰ ਇੱਧਰ ਲਿਆਉਣ ਵਾਸਤੇ ਮਜਬੂਰ ਕੀਤਾ।
ਡਾਂਗ ਚੱਕਣ ਵਾਲਾ ਨਹੀਂ ਕੋਈ ਹੈਗਾ ਕਾਨੂੰਨ। ਹੂੰ।
ਜੇ ਅਗਰ ਸਾਨੂੰ ਉੱਥੇ ਕੰਮ ਮਿਲਦਾ, ਬੱਚਿਆਂ ਨੂੰ ਨੌਕਰੀਆਂ ਮਿਲਦੀਆਂ ਤੇ ਚੰਗੇ ਪੜ੍ਹੇ ਲਿਖੇ ਬੱਚੇ ਸਾਡੇ ਸਾਰੇ ਤੇ ਉੱਥੇ ਰਹਿਣਾ ਸੀ ਇਹਨਾਂ ਬੱਚਿਆਂ।
ਹੂੰ ਹੂੰ ਇੱਕ ਗੱਲ ਹੋਰ ਵੀ ਆ ਆ ਬਾਬਾ ਜੀ, ਤੁਸੀਂ ਵੀ ਦੇਖ ਸਕਦੇ ਕਈਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਸੀਗਾ, ਨੌਕਰੀਆਂ ਛੱਡ ਛੱਡ ਕੇ ਵੀ ਆਏ। ਇਦੂ ਵਧੀਆ ਉਹ ਕੀ ਗੱਲ ਸੀ ਬਈ? ਕਈ ਨੌਕਰੀਆਂ ਛੱਡ ਛੱਡ ਕੇ ਵੀ ਆਏ ਚੰਗੇ ਭਲੇ, ਮੈਂ ਮਾਸਟਰਾਂ ਨੂੰ ਵੀ ਜਾਣਦਾ ਵੀ ਯਾਰ ਇੱਧਰ ਬਣ ਗਿਆ ਸਾਡਾ ਆ ਕੇ।
ਮੈਂ ਤਾਂ ਉਹਨਾਂ ਨੂੰ ਮੂਰਖ ਹੀ ਕਹੂੰਗਾ ਜਿਹੜਾ ਗਵਰਨਮੈਂਟ ਦੀ ਜੌਬ ਛੱਡ ਕੇ ਆਉਂਦਾ ਜੀ।
ਹਾਂ, ਘੱਟੋ ਘੱਟ ਇੱਕ ਪੀੜ੍ਹੀ ਤਾਂ ਸੌਖੀ ਹੋ ਗਈ ਸੀ ਨਾ ਉਹਨਾਂ ਦੀ, ਗਾਂਹ ਦੀਆਂ ਗਾਂਹ ਦੇਖਦੇ।
ਨਹੀਂ, ਹੁਣ ਤੇ ਸੈਲਰੀ ਉੱਥੇ ਵੀ ਬਥੇਰੀ ਆ ਜੀ।
ਬਹੁਤ ਸੈਲਰੀ, ਖਰਚੇ ਘੱਟ ਆ।
ਘੱਟ ਆ ਜੀ।
ਹਾਂ।
ਤੇ ਹੁਣ ਇੱਥੇ ਹਰ ਇੱਕ ਚੀਜ਼ ਜਿਹੜੀ ਆ ਉਹ ਮੁੱਲ ਦੀ ਆ।
ਹੂੰ।
ਉੱਥੇ ਆਪਾਂ ਸਬਜ਼ੀਆਂ ਵੀ ਘਰ ਦੀਆਂ ਹੋ ਜਾਂਦੀਆਂ ਸੀ, ਸਾਰਾ ਕੁਝ ਘਰ ਦਾ ਹੋ ਜਾਂਦਾ ਸੀ।
ਕੱਦੂ ਹੀ ਨਹੀਂ ਮਾਨ।
ਕੱਦੂ ਹੀ ਨਹੀਂ ਮਾਨ।
ਤੇ ਇੱਥੇ ਜਦੋਂ ਮੈਂ ਦੇਖ
ਤੇ ਇੱਕ ਕੱਦੂ ਲੈਣ ਜਾਓ ਵੀ ਪਤਾ ਲੱਗਦਾ ਵੀ ਕਿੰਨੇ ਦਾ ਆਉਂਦਾ ਇੱਥੇ।
ਲੌਕੀ ਲੈਣ ਜਾ ਪਤਾ ਲੱਗਦਾ ਕੀ ਹਿਸਾਬ।
ਇੱਕ ਹੋਰ ਮੈਂ ਦੇਖਿਆ, ਜਿਵੇਂ ਆਪਾਂ ਉਹ ਕੀ ਕਹਿੰਦੇ ਹੁੰਦੇ ਸੀ ਜਿਹੜਾ ਉਹ ਉਹ ਜਿਹੜਾ ਵਰਤਦੇ ਹੁੰਦੇ ਆ ਅਖਬਾਰ ਜਾਂ ਕਹਿੰਦੇ ਹੁੰਦੇ ਸੀ, ਕੀ ਕਹਿੰਦੇ ਸੀ ਉਹ ਕਵਾਰ, ਕਵਾਰ ਜਿਹਾ ਹਨਾ, ਐਲੋਵੇਰਾ, ਉਹ ਆਪਣੇ ਆਮ ਹੀ ਰੂੜੀਆਂ ਤੇ ਖੜੇ ਹੁੰਦੇ ਸੀ।
ਹਾਂ,
ਤੇ ਇੱਥੇ ਮੈਂ ਦੇਖਿਆ ਪਾਰਲੇ ਦੇ ਪੰਜਾਂ ਡਾਲਰਾਂ ਦਾ ਇੱਕ ਛਿੱਤਰ ਜਿਹਾ ਲਾਇਆ ਉਹਨਾਂ ਦਾ।
ਉਹ ਮੁੱਲ ਲੈਣਾ ਪੈਂਦਾ ਇੱਥੇ।
ਆਹ, ਉਹ ਪੰਜਾਂ ਡਾਲਰਾਂ ਦਾ ਲੈ, ਤੇ ਆਪਣੇ ਉਹ ਆਮ ਹੀ ਖੜਾ,
ਜਿਹਦੇ ਮਰਜ਼ੀ ਪੁੱਟ ਲਿਆ, ਉਹ ਕਿਸੇ ਨੇ ਕੁਝ ਕੋਈ ਪੁੱਛਦਾ ਹੀ ਨਹੀਂ।
ਕੋਈ ਪੁੱਛਦਾ ਹੀ ਨਹੀਂ ਸੀ। ਹਾਂ, ਇੱਥੇ ਇੱਕ ਗੱਲ ਇਹ ਆ, ਜਿਹੜਾ ਇੱਥੋਂ ਮੁੜ ਕੇ ਉਧਰ ਨੂੰ ਜਾਂਦਾ ਉਹ ਕੰਮ ਬਹੁਤ ਚੰਗੀ ਕਰਦਾ, ਜਿਵੇਂ ਉੱਥੇ ਜਾ ਕੇ ਵੀ ਕੰਮ ਸਿੱਖ ਜਾਂਦਾ ਇੱਥੋਂ ਦਾ।
ਕੰਮ ਸਿੱਖ ਜਾਂਦਾ, ਇੱਕ ਡਿਸਪਲਿਨ ਸਿੱਖ ਜਾਂਦਾ ਇੱਥੋਂ ਦੇ, ਤੇ ਉਹਨੂੰ ਪਤਾ ਚੱਲ ਜਾਂਦਾ ਵੀ ਕਿੱਦਾਂ ਰਹਿਣਾ ਵਾ, ਕੀ ਕਰਨਾ ਵਾ।
ਹੂੰ ਹੂੰ
ਇਹ ਚੀਜ਼ਾਂ ਦਾ ਮਤਲਬ ਫਰਕ ਪੈਂਦਾ ਵੈਸੇ। ਤੇ ਉੱਥੇ ਤੇ ਵੀ ਆਪਾਂ ਉੱਦਾਂ ਜਿਹੜੀ ਜਿੱਦਾਂ ਆਪਾਂ ਪਹਿਲੋਂ ਚੱਲਦੇ ਉੱਦਾਂ ਹੀ ਚੱਲੀ ਜਾਂਦੇ,
ਉੱਦਾਂ ਹੀ ਚੱਲੀ ਜਾਂਦੇ ਆ।
ਵੱਡੀ ਗੱਲ ਇੱਥੇ ਇਹੀ ਆ ਵੀ ਜਿਹੜਾ ਮਤਲਬ ਇਹ ਆ ਵੀ ਇੱਥੇ ਬੱਚੇ ਨੂੰ ਜਿਹੜਾ ਮਿਹਨਤ ਮਿਲਦੀ ਹੈ,
ਮਿਹਨਤ ਮਿਲਦੀ ਆ। ਵੱਡੀ ਗੱਲ ਮੈਨੂੰ ਇਹ ਵੀ ਲੱਗਦੀ ਆ, ਠੀਕ ਆ, ਮਿਹਨਤ ਦੇਖੋ ਉੱਥੇ ਵੀ ਗਏ ਤਾਂ ਦੁਨੀਆ ਵਾਸੀ ਰਹੀ ਇੱਕ ਸੌ ਚਾਲੀ ਕਰੋੜ, ਦੇਖੋ ਯਾਰ, ਕਈ ਵਾਰੀ ਮੌਕੇ ਕਿਸੇ ਨੂੰ ਲੱਭਣੇ ਆਉਂਦੇ ਆ, ਕਈਆਂ ਨੂੰ ਨਹੀਂ ਲੱਭਣੇ ਆਉਂਦੇ ਨਾ।
ਨਹੀਂ ਲੱਭਣੇ ਆਉਂਦੇ।
ਇਹ ਵੀ ਇੱਕ ਮੌਕਿਆਂ ਦੀ ਗੱਲ ਆ, ਲੱਕ ਤੇ ਵੀ ਆ ਜਾਂਦਾ।
ਇਹ ਇਹ ਆਪਣੀ ਲੱਕ ਤੇ ਵੀ ਆ ਜਾਂਦਾ ਨਾ, ਲੱਕ ਤੇ ਵੀ ਆ ਜਾਂਦਾ।
ਹੁਣ ਇੱਥੇ ਵੀ ਮੈਂ ਰੁਲਦੇ ਦੇਖੇ ਆ,
ਹਾਂ, ਇੱਥੇ ਵੀ ਰੁਲਦੇ ਵੇਖੇ। ਇਹ ਮੀਰੀ ਮੀਰੀ ਗਰੀਬੀ ਤੇ ਹਰ ਇੱਕ ਦੇਸ਼ 'ਚ ਹੈਗੀ ਆ ਜੀ।
ਇਹ ਤਾਂ ਕੋਈ ਹਰੇਕ ਚ ਹੈਗੀ। ਇੱਥੇ ਕਿਹੜਾ ਗਰੀਬ ਨਹੀਂ ਆ, ਸੜਕਾਂ ਤੇ ਖੜੇ ਆ।
ਇਹ ਇਹ ਆਪਾਂ ਨਹੀਂ ਕਹਿ ਸਕਦੇ ਕਿ ਮੀ- ਵੇਖੋ ਜੀ, ਅਮੀਰੀ ਗਰੀਬੀ ਤੋਂ ਬਗੈਰ ਜਿਹੜੀ ਦੁਨੀਆ ਚੱਲ ਵੀ ਨਹੀਂ ਸਕਦੀ।
ਹਾਂ, ਇਹ ਵੀ ਜ਼ਰੂਰੀ ਚੀਜ਼ ਆ।
ਜ਼ਰੂ- ਜ਼ਰੂਰੀ ਚੀਜ਼ ਆ।
ਹੂੰ
ਜੇ ਮੈਂ ਮਤਲਬ ਆਪਾਂ ਸਾਰੇ ਇੱਕੋ ਲੈਵਲ ਤੇ ਹੋਈਏ, ਆਪਾਂ ਇੱਕ ਦੂਜੇ ਦਾ ਕੰਮ ਹੀ ਨਹੀਂ ਕਰਨਾ।
ਹੂੰ ਹਰ ਕਿਰਦਾਰ ਦੀ ਲੋੜ ਆ ਇੱਥੇ।
ਹਰ ਕਿਰਦਾਰ ਦੀ ਲੋੜ ਹੈ ਜੀ।
ਹੂੰ, ਸਹੀ ਆ ਗੱਲ।
ਇਹ ਜ਼ਮੀਨ ਤੇ ਵੀ ਵੇਖੋ, ਟਿੱਬੇ ਟੋਏ ਬਣਾਏ ਉਹਨੇ, ਕਿਤੇ ਪਹਾੜ ਬਣਾਏ ਆ, ਕਿਤੇ ਕੁਛ ਬਣਾਇਆ ਵਾ, ਤੇ ਉਹਨੇ ਜ਼ਰੂਰੀ ਵੇਖ ਕੇ ਬਣਾਇਆ ਵੀ ਇੱਥੇ ਪਹਾੜ ਚਾਹੀਦਾ, ਇੱਥੇ ਟੋਆ ਚਾਹੀਦਾ, ਇੱਥੇ ਛੱਪੜ ਚਾਹੀਦਾ।
ਹੂੰ ਹੂੰ ਜੀ ਜੀ।
ਉਹ ਜਿਹੜਾ ਨੈਚੁਰਲ ਜੀ ਚੀਜ਼ ਹੈ, ਉਹ ਪਰਮਾਤਮਾ ਨੇ ਬੜੀ ਸੋਚ ਸਮਝ ਕੇ ਬਣਾਈ ਹਰ ਇੱਕ ਹਰ ਚੀਜ਼।
ਇੱਕ ਮੈਨੂੰ ਇੱਥੇ ਗੱਲ ਬਾਬਾ ਜੀ ਚੰਗੀ ਇਹ ਲੱਗੀ ਵੀ ਜੇ ਕੋਈ ਪਾਣੀ ਦਾ ਵਗਦਾ ਸਰੋਤ ਆ, ਉਹਨੂੰ ਉਵੇਂ ਵਗਣ ਦਿੱਤਾ ਗਿਆ, ਉਹਨੂੰ ਬੰਦ ਨਹੀਂ ਕੀਤਾ।
ਹਾਂ, ਉਹ ਮੈਂ ਤੇ ਇੱਥੇ ਮਕਾਨ ਆਪਾਂ ਇੱਥੇ ਮੈਂ ਮਕਾਨ ਵੇਖਿਆ ਵੀ ਉਹ ਕਦੇ ਪੱਧਰਾ ਕਰਕੇ ਨਹੀਂ ਬਣਾਉਂਦੇ।
ਆਪਣੇ ਛੱਪੜਾਂ 'ਚ ਤਾਂ ਬੋ ਮਾਰ ਲਾਤੀ।
ਜੇ ਇੱਕ ਉੱਚਾ ਬਣ ਗਿਆ, ਇੱਕ ਨੀਵਾਂ ਬਣ ਗਿਆ, ਉਦਾਂ ਹੀ ਬਣਾਉਣਾ ਇਹਨਾਂ, ਧਰਤੀ ਨੂੰ ਨਹੀਂ ਛੇੜਨਾ, ਧਰਤੀ ਰੁੱਖ ਨਹੀਂ ਕੱਟਦੇ, ਸੌ ਲਾਉਣਾ ਜੀ।
ਹੂੰ ਹਾਂ, ਧਰਤੀ ਨੂੰ ਨਹੀਂ ਛੇੜਦੇ, ਰੁੱਖ ਨਹੀਂ ਕੱਟਦੇ। ਜੇ ਇੱਕ ਕੱਟਣਾ ਤਾਂ ਸੌ ਲਾਉਣਾ।
ਮੈਂ ਇਹ ਇਹ ਚੀਜ਼ ਇੱਥੇ ਮੈਂ ਵਧੀਆ ਵੇਖੀ ਆ ਵੀ ਜੇ ਜਿੰਨੇ ਰੁੱਖ ਕੱਟਦੇ, ਉਹ ਤੋਂ ਡਬਲ ਲਾਉਂਦੇ ਆ।
ਹੂੰ ਹੁਣ ਇੱਥੋਂ ਕੱਚਾ ਮਾਲ ਅਮਰੀਕਾ ਜਾਂਦਾ, ਅਮਰੀਕਾ ਤੋਂ ਪੱਕ ਕੇ ਬਣ ਕੇ ਇੱਥੇ ਆਉਂਦਾ, ਪਰ ਇਹ ਨਹੀਂ ਕਹਿੰਦੇ ਸਾਡੀ ਧਰਤੀ ਨਹੀਂ ਸੀ ਖਰਾਬ ਕਰਨ ਦੇਣੀ।
ਇਹ ਇੱਥੇ ਆਉਂਦਾ ਜੀ। ਇਹ ਆਪਣੀ ਨਹੀਂ ਕਰ ਕਰ ਹਾਂ
ਇਹ ਇਹਨਾਂ ਦੀ ਪ੍ਰਾਪਤੀ। ਜਿਵੇਂ ਪੰਜਾਬ ਖੂਬਸੂਰਤ ਧਰਤੀ ਹੈ, ਫੈਕਟਰੀ ਕਿਤੇ ਵੀ ਲੱਗ ਸਕਦੀ ਆ, ਪਰ ਉੱਥੇ ਅਨਾਜ ਵੱਧ ਹੋ ਸਕਦਾ।
ਇਹ ਤਾਂ ਹਾਂਜੀ ਹਾਂਜੀ ਉੱਥੇ ਅਨਾਜ ਵਾਧੂ, ਉੱਥੇ
ਉਹ ਇਹ ਆ ਵੀ ਉੱਥੇ ਆਪਣਾ ਅਨਾਜ ਵਾਲੀਆਂ ਥਾਵਾਂ ਤੇ ਫੈਕਟਰੀਆਂ, ਪਾਣੀ, ਬੁੱਢੇ ਨਾਲੇ ਦਾ ਰੌਲਾ,
ਫੈਕਟਰੀਆਂ ਲਾਈ ਜਾਂਦੇ ਨਹੀਂ। ਉੱਥੇ ਤਾਂ ਹੁਣ ਫੈਕਟਰੀਆਂ ਲਾ ਕੇ ਜਿਹੜੀਆਂ ਛੋਟੀਆਂ ਮੋਟੀਆਂ ਵਾ, ਉਹ ਸਾਰੇ ਪ- ਪਾਣੀ ਦਾ ਸਤਿਆਨਾਸ਼ ਕਰਦਾ ਜੀ।
ਹੂੰ ਜਾਂ ਪ੍ਰਦੂਸ਼ਣ ਆ, ਇਹ ਚੀਜ਼ ਆ ਇਹ।
ਆਪਾਂ ਸਭ ਦਰਿਆਵਾਂ 'ਚ ਸੁੱਟੀ ਜਾਂਦੇ ਆ ਪਾਣੀ ਤੇ ਉਹਦੇ ਵਿੱਚ ਗੰਦ ਸੁੱਟੀ, ਸੀਵਰੇਜ ਵੀ ਸੁੱਟੀ ਜਾਣ ਡਏ ਆ ਜੀ।
ਹਾਂ, ਸਹੀ ਆ।
ਇਹਨਾਂ ਸੋਮਿਆਂ ਨੂੰ ਸਾਂਭਿਆ ਨਹੀਂ
ਇੱਥੇ ਮੀਂਹ ਵੀ ਪੈ ਜੇ ਤਾਂ ਕਦੇ ਹੜ੍ਹ ਦੀ ਸੰਭਾਵਨਾ ਨਹੀਂ ਬਣਦੀ।
ਕਦੇ ਕ- ਬਣਦੀ। ਮੈਂ ਕਹਿੰਦਾ ਦਸ ਮਿੰਟਾਂ ਬਾਅਦ ਉਦਾਂ ਹੀ ਮਿਲ- ਮਿਲੂਗਾ ਤੁਹਾਨੂੰ ਜਿੰਨਾ ਸੁੱਕਾ ਹੁੰਦਾ ਪਹਿਲੋਂ।
ਇਹਦੇ ਮਗਰ ਕਾਰਨ ਇਹ ਹੈ ਕਿ ਇਹਨਾਂ ਨੇ ਜੋ ਪਾਣੀ ਦੇ ਵਹਾਅ ਸੀ ਉਹਦੇ ਰਾਹ ਨਹੀਂ ਰੋਕੇ ਤੇ ਆਪਣੇ ਰਾਹ ਰੋਕੇ ਗਏ ਆ।
ਨਾ, ਰਾਹ ਨਹੀਂ ਰੋਕੇ ਇਹਨਾਂ ਨੇ, ਆਪਣੇ ਰਾਹ ਰੋਕੇ ਗਏ।
ਕੈਬਨਿਟ ਤੋਂ ਸ਼ੁਰੂ ਹੋ ਕੇ ਥੱਲੇ ਮੈਂਬਰ ਸਰਪੰਚ ਤੱਕ ਤੁਹਾਨੂੰ ਪਤਾ ਲੱਗ ਜੂਗਾ, ਛੱਪੜ ਤੇ ਸਾਰੇ ਰੋਕੇ ਹੋਏ ਨਜ਼ਰ ਆਉਣਗੇ।
ਅੱਛਾ, ਰੋਕ ਸਾਡੇ ਤੇ ਵੇਖੋ ਜੀ, ਜਿਹਦੇ ਪੈਲੀ ਦੇ ਨਾਲ ਛੱਪੜ ਲੱਗਦਾ, ਉਹਨੇ ਮਿੱਟੀ ਪਾ ਪਾ ਕੇ ਪੂਰ ਕੇ ਉਹਨੇ ਨਾਲ ਲਾ ਲਿਆ, ਪੈ ਨਹੀਂ ਛੱਡਦੇ।
ਨਾਲ ਪਈ ਨਹੀਂ ਛੱਡਦੇ। ਹੂੰ, ਜਮਾਂ ਸਹੀ ਆ। ਤੇ ਇਹ ਬਹੁਤ ਵੱਡੀ ਗੱਲ ਸੀ। ਦਰਸ਼ਕੋ, ਹੋਰ ਵੀ ਬਹੁਤ ਸਾਰੀਆਂ ਹਜ਼ਾਰਾਂ ਗੱਲਾਂ ਬਾਤਾਂ ਹੋਣਗੀਆਂ ਜਿਹੜੀਆਂ ਰਹਿ ਵੀ ਗਈਆਂ ਹੋਣਗੀਆਂ ਸਾਤੋਂ ਕਰਨੀਆਂ। ਇੱਕ ਛੋਟੀ ਜਿਹੀ ਝਲਕ ਸੀ ਆਪਣੀ ਸੱਥ ਦੀ। ਮੈਨੂੰ ਐਂ ਲੱਗਦਾ ਬਾਬਾ ਜੀ ਬੇਨਤੀ ਹੈ ਵੀ ਪਿੰਡ ਜ਼ਰੂਰ ਜਾਇਆ ਕਰੋ ਤੇ ਉੱਥੇ ਜਵਾਕ ਉੱਥੇ ਵੀ ਤੁਸੀਂ ਆਸੀ ਤਾਸ਼ ਵਗੈਰਾ ਸਿਖਾ ਕੇ ਆਓ।
ਨਹੀਂ ਨਹੀਂ, ਜਾਓ।
ਇਹ ਵੀ ਸਾਡੀ ਸੱਭਿਆਚਾਰ ਦਾ ਹਿੱਸਾ ਹੀ ਬਣ ਗਿਆ ਹਨਾ।
ਹਾਂਜੀ ਹਾਂਜੀ, ਹੈ ਤੇ ਸਹੀ ਆ ਜੀ।
ਹਾਂ, ਦੇਖੋ ਬਿਲਕੁਲ ਪੰਜਾਬ ਵਸਣਾ ਜ਼ਰੂਰੀ ਆ।
ਪਹਿਲਾਂ ਵੀ ਆਪਣੇ ਬਜ਼ੁਰਗ ਖੇਡਦੇ ਹੁੰਦੇ। ਹਾਂਜੀ ਹਾਂਜੀ, ਪਹਿਲਾਂ ਵੀ ਜ਼ਰੂਰ ਖੇਡਦੇ ਹੁੰਦੇ ਸੀ।
ਹੂੰ
ਹੁਣ ਤੇ ਬੋਹੜ ਪਿੱਪਲ ਰਹੇ ਹੀ ਨਹੀਂ ਪਿੰਡਾਂ ਦੇ ਵਿੱਚ ਜੀ, ਕੱਟ ਹੀ ਦਿੱਤੇ ਸਾਰੇ।
ਹਾਂ ਬਿਲਕੁਲ। ਮੈਨੂੰ ਲੱਗਦਾ ਵੀ ਰੱਬ ਨੇ ਤੁਹਾਨੂੰ ਉੱਥੇ ਵੀ ਜ਼ਮੀਨ ਦਿੱਤੀ ਹੋਊਗੀ ਸ਼ਾਇਦ, ਇੱਕ ਇੱਕ ਦਰਖਤ ਆਪਦੇ ਖੇਤ ਜਦੋਂ ਵੀ ਜਾਓ ਉਦੋਂ ਇੱਕ ਇੱਕ ਲੱਗਦਾ ਜਾਵੇ ਤਾਂ ਵੱਡੀ ਗੱਲ ਆ।
ਖੇਤ ਦੇ ਜੋ ਲੱਗਦਾ ਜਾਵੇ। ਹੁਣ ਹੁਣ ਕੋਸ਼ਿਸ਼ ਹੋ ਰਹੀ ਹੈ ਇਹੋ ਹੀ ਪੰਜਾਬ ਦੇ ਵਿੱਚ ਵੀ ਵੱਧ ਤੋਂ ਵੱਧ।
ਆ ਜਿਹਨੂੰ ਠੇਕੇ ਦੇ ਮਾਮਲੇ ਦੇ ਉਹਨੂੰ ਕਹਦੇ ਭਾਵੇਂ ਯਾਰ ਦੋ ਸੌ ਘੱਟ ਦੇ ਦੀ, ਸਾਡੇ ਇਸ ਦਾ ਪੰਜ ਸੌ ਘੱਟ ਦੇ ਦੀ, ਪਰ ਬੂਟਾ ਨਾ ਵੱਢੀ, ਅੱਗ ਤੋਂ ਬਚਾ ਲਈ।
ਹਾਂ, ਬਸ ਕਰ ਬੂਟਾ ਨਾ ਵੱਢੀ, ਹਾਂ, ਅੱਗੇ ਤੋਂ।
ਇਹ ਵੱਡੀ ਗੱਲ ਆ। ਸੋ ਧੰਨਵਾਦ ਬਾਬਾ ਜੀ, ਬਹੁਤ ਚੰਗਾ ਲੱਗਿਆ ਮਿਲ ਕੇ, ਤਾਂ ਸ਼ੁਕਰੀਆ।
Thank you ਜੀ, thank you ਜੀ।
ਜਿਉਂਦੇ ਵਸਦੇ ਰਹੋ, ਧੰਨਵਾਦ, ਮਿਹਰਬਾਨੀ। ਤੇ ਪੰਜਾਬ ਹਮੇਸ਼ਾ ਤੁਹਾਡੇ ਚੇਤਿਆਂ 'ਚ ਰਹੇ ਤੇ ਗੇੜਾ ਵੱਜਦਾ ਰਹੇ ਉਧਰ ਨੂੰ।
ਓਕੇ ਜੀ, ਓਕੇ ਓਕੇ।
ਧੰਨਵਾਦ, ਮਿਹਰਬਾਨੀ।